ਇਹ ਬੰਦਾ ਧਰੇ ਰੋਜ਼ ਦਿਹਾੜੀ। ਸਬਜ਼ੀਆਂ ਵੀ ਹੁਣ ਆ ਕਿਤੇ ਨਾ ਵੱਲਾਂ ਵੁੱਲਾਂ ਹੀ ਸਭ ਸੁੱਕ ਸੜ ਹੀ ਗਈਆਂ ਪਾਣੀ ਪੂਣੀ ਦਾ ਕਰਕੇ। ਤੇ ਨਾਲੇ ਇੰਨੀਆਂ ਮਹਿੰਗੀਆਂ ਹੁਣ ਸਬਜ਼ੀਆਂ ਲਈਆਂ ਵੀ ਕਿੱਥੋਂ ਜਾਣੀਆਂ। ਅੱਜ ਚੌਲਾਂ ਦੀ ਕੜ੍ਹੀ ਬਣਾਉਂਦੇ ਆ। ਮੈਂ ਕਿਹਾ ਚੱਲ ਬੈਠੀ ਲਸਣ ਛਿੱਲਦੀ ਆ, ਉਦੋਂ ਨੂੰ ਆ ਜਾਣਾ ਕੰਮ ਤੋਂ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੋਤੀ, ਠੀਕ ਠਾਕ ਆ?
ਹਾਂਜੀ, ਠੀਕ ਠਾਕ। ਲਸਣ ਡਈ ਜੇ ਛਿੱਲਣ?
ਆਹੋ। ਹੋਰ ਸੁਣਾ ਜੋਤੀ, ਨਿਆਣੇ ਠੀਕ ਠਾਕ ਵਾ?
ਹਾਂਜੀ, ਸਭ ਠੀਕ ਠਾਕ ਜੀ ਭੈਣ ਜੀ, ਤੁਸੀਂ ਦੱਸੋ ਭਾਜੀ ਗਏ ਕੰਮ ਤੇ?
ਅਸੀਂ ਵੀ ਠੀਕ ਠਾਕ। ਹਾਂ, ਗਏ ਆ।
ਉਹਦੇ ਗਿਆ ਸਕੂਲ?
ਉਹ ਵੀ ਗਿਆ ਸਕੂਲ। ਹੈ ਕਿਤੇ ਤੇਰਾ ਜੀ ਨਹੀਂ ਕਰਦਾ ਆਉਣ ਨੂੰ? ਬੰਦਾ ਕਿਤੇ ਐਵੇਂ ਹੀ ਆ ਜਾਂਦਾ ਵਾ।
ਹਾਏ ਭੈਣ ਜੀ, ਪੁੱਛੋ ਹੀ ਨਾ ਕੁਝ, ਪਤਾ ਕਿੰਨਾ ਦਿਲ ਕਰਦਾ ਵਾ ਉਹਨੂੰ। ਤੁਹਾਨੂੰ ਪਤਾ ਘਰ ਦੇ ਨਿੱਕੇ ਨਿੱਕੇ ਕੰਮ ਨੇ, ਉਹੋ ਹੀ ਨੀ ਸਾਰਾ ਦਿਨ ਖਤਮ ਹੁੰਦੇ ਤੇ ਬੰਦੇ ਨੇ ਕੀ ਆਉਣਾ ਫਿਰ।
ਹੂੰ ਇਹ ਤੇ ਹੈ ਹੀ।
ਤੇ ਜੇ ਮੈਂ ਅੱਗੇ ਦਿਨ ਲੱਗੀ ਆਉਣ ਹੀ ਆਉਣ ਲੱਗੀ ਤੇ ਉਹ ਦੀਦੀ ਹੁਣੀ ਆ ਗਏ, ਨਨਾਣ ਮੇਰੀ ਉਹ ਆ ਗਈ, ਫਿਰ ਤੁਹਾਨੂੰ ਪਤਾ ਅਗਲੀ ਨੇ ਆਉਣਾ ਤੇ ਫਿਰ ਮੈਂ ਨਾ ਘਰ ਰਹਿੰਦੀ, ਚੰਗੇ ਨੀ ਨਾ ਲੱਗੀਦਾ ਫਿਰ।
ਚੱਲ ਅੱਛਾ ਅੱਛਾ। ਇਹ ਤੇ ਗੱਲ ਹੈ ਹੀ ਆ, ਇਹ ਤੇ ਗੱਲ।
ਅਗਲੀ ਆਪ ਇੰਨਾ ਚਾਅ ਕਰਦੀ ਆ, ਫਿਰ ਆਏ ਤੇ ਫਿਰ ਮੈਂ ਕਿਹਾ ਚੱਲ ਦੋ ਤਿੰਨ ਦਿਨ ਰਹਿ ਲਾ, ਫਿਰ ਮੈਂ ਦੋ ਕੁ ਦਿਨ ਰੱਖੀ, ਫਿਰ ਚਲ ਗਈ ਵਿਚਾਰੀ।
ਹੂੰ ਨਿਆਣੇ ਵੀ ਆਏ ਨਾਲ?
ਹਾਂਜੀ, ਬੱਚੇ ਵੀ ਆਏ ਸੀਗਾ।
ਅੱਛਾ ਅੱਛਾ, ਤਾਂ ਹੀ ਰਿਹਾ ਜਾਂਦਾ ਫਿਰ ਕਿ ਓਦਾਂ ਕੱਲਿਆਂ ਦਾ ਤੇ ਘੜੀ ਪਲ।
ਹਾਂ, ਨਾਲੇ ਤੁਹਾਨੂੰ ਪਤਾ ਵਾ ਭੈਣ ਜੀ, ਨਿਆਣਿਆਂ ਦਾ ਚਾਅ ਹੁੰਦਾ ਵਾ ਨਾਨਕੇ ਰਹਿਣ ਦਾ, ਤੇ ਰਹਿਣਾ ਵੀ ਕਿੱਥੇ ਹੁੰਦਾ ਹੋਰ ਬੱਚਿਆਂ ਨੇ।
ਹਾਂ, ਇਹ ਤੇ ਗੱਲ ਹੈ ਹੀ ਆ।
ਹਾਂਜੀ, ਤੇ ਓਦਾਂ ਵੀ ਤੁਹਾਨੂੰ ਪਤਾ ਨਨਾਣ ਮੇਰੀ ਚੰਗੀ ਬਹੁਤ ਆ।
ਆਹੋ, ਚੰਗੀ ਆ ਕੇ ਇੱਥੇ ਵੀ ਕਈ ਵਾਰ ਆਵੇ।
ਹੋਰ ਸੱਚ ਤੁਸੀਂ ਦੱਸੋ, ਪਿੰਦਰ ਦਾ ਆਉਂਦਾ ਜੀ ਫੋਨ ਫਾਨ, ਠੀਕ ਠਾਕ ਜੀ?
ਹਾਂ, ਪਿੰਦਰ ਦਾ ਵੀ ਆਉਂਦਾ ਜੋਤੀ ਫੋਨ, ਠੀਕ ਠਾਕ ਵਾ।
ਹੂੰ।
ਹਾਂ, ਪਿੰਦਰ ਦੇ ਮੁੰਡੇ ਦਾ ਜਨਮ ਦਿਨ ਸੀਗਾ
ਅੱਛਾ।
ਤੇ ਆਖਣ ਡਈ ਸੀ ਵੀ ਆਓ, ਤੇ ਅਸੀਂ ਆਖਿਆ ਆਵਾਂਗੇ।
ਅੱਛਾ। ਹੂੰ।
ਤੇ
ਕੀ ਗੱਲ, ਬੜਾ ਢਿੱਲਾ ਜਿਹਾ ਮੂੰਹ ਬਣਾਇਆ ਤੁਸੀਂ?
ਹਾਏ।
ਸਭ ਸੁੱਖ ਤੇ ਹੈਗੀ ਆ ਨਾ?
ਜੋਤੀ ਸੌਖੀ ਆ, ਕੀ ਆਂਦੇ ਹੁੰਦੇ, ਰੋਨੀ ਕਿਉਂ, ਥਾਲੀ 'ਚ ਨਹੀਂ ਕੁਛ ਦਿਖਦਾ।
ਹਾਂ।
ਉਹ ਗੱਲ ਵਾ। ਨਾਲੇ ਤੇਰਾ ਤੇ ਮੇਰਾ ਆਂਦੇ ਹੁੰਦੇ ਵੀ ਭੈਣ ਭਰਾਵਾਂ ਵਾਂਗੂ ਇੱਕ ਪੜਦਾ, ਆਪਾਂ ਤੇ ਢਿੱਡ ਫੋਲ ਲੈਂਦੀਆਂ।
ਅੱਛਾ। ਆਹੋ, ਤਾਂ ਹੀ ਮੈਂ ਤੁਹਾਡਾ ਵੇਖ ਲਓ ਮੂੰਹ ਹੀ ਤੁਹਾਡਾ ਪਹਿਚਾਣ ਲਿਆ ਵਾ, ਕਿੱਦਾਂ ਹੋਰ ਤਰ੍ਹਾਂ ਦਾ ਹੋਇਆ ਵਾ।
ਹਾਂ, ਸਾਡੇ ਘਰ ਦੇ ਹਾਲਾਤਾਂ ਦਾ ਤੈਨੂੰ ਪਤਾ ਹੀ ਆ ਸਾਰਾ।
ਸਾਰਾ ਪਤਾ ਭੈਣ ਜੀ ਮੈਨੂੰ, ਕਿਹੜਾ ਕੁਛ ਉਹ ਲੁਕਾਇਆ ਕਿਸੇ ਤੋਂ।
ਆਂਦੀ ਸੀ ਏਦਾਂ ਸੋਨਾ ਲਿਆਓ, ਲੀੜਾ ਕੱਪੜਾ ਲਿਆਓ, ਮੁੰਡੇ ਦਾ ਜਨਮ ਦਿਨ ਵਾ।
ਅੱਛਾ। ਹੂੰ।
ਤੇ ਚਲੋ ਜਿੰਨੇ ਜੋਗੇ ਹੈਗੇ ਹਾਂ ਤੇ ਚੱਲੇ ਹਾਂ ਲੈਣ।
ਹੂੰ।
ਤੇ ਜੋਤੀ ਉਹਨੇ ਤੇ ਮੁੜ ਕੇ ਫੋਨ ਕਰਕੇ ਦੱਸਿਆ ਮੈਨੂੰ ਵੀ ਮੇਰੇ ਦੂਜੇ ਵੀਰ ਨੇ, ਚੰਡੀਗੜ੍ਹ ਵਾਲਾ ਜਿਹੜਾ ਨਿੱਕਾ, ਉਹਨੇ ਆਹ ਕੁਛ ਲੈ ਲਿਆ ਵਾ ਤੇ ਤੁਸੀਂ ਮੈਨੂੰ ਦੱਸੋ ਵੀ ਕੀ ਲਿਆ ਵਾ।
ਹਾਂਜੀ।
ਤੇ ਮੈਂ ਵੀ ਦੱਸਿਆ ਵੀ ਅਸੀਂ ਆਹ ਲੈਣ ਚੱਲੇ ਆਂ ਵੀ ਚਾਂਦੀ ਦਾ ਕੜਾ।
ਹਾਂ। ਹੂੰ।
ਆਂਦੀ ਵੀ ਤੁਸੀਂ ਨਾ ਆਇਓ ਸਾਡੇ।
ਹਾਏ ਦੱਸ, ਉਹਨੂੰ ਆਪਣਾ ਪਿੱਛਾ ਨੀ ਦਿਖਦਾ।
ਨਹੀਂ, ਉਹਨੂੰ ਨਹੀਂ ਦਿਖਦਾ ਆਪਣਾ ਘਰ।
ਇੱਕ ਗੱਲ ਤਾਂ ਮੇਰੀ ਨਨਾਣ ਜੀ ਬਹੁਤ ਚੰਗੀ ਜੀ, ਤੁਹਾਨੂੰ ਪਤਾ ਹੀ ਹੈ ਕਿੰਨਾ ਕਰਦੀ ਮੇਰੇ ਬੱਚਿਆਂ ਨਾਲ।
ਹੂੰ। ਬੜਾ ਕਰਦੀ ਆ ਕਿ ਹੋਰ।
ਜੇ ਮੈਂ ਕੁਝ ਦੇਣ ਵੀ ਲੱਗਦੀ ਆ ਨਾ, ਤੁਸੀਂ ਕਹੋਗੇ ਨਾ, ਲੈਂਦੀ ਕੁਛ ਨਹੀਂ ਆ ਤੇ ਆਨੇ ਬਹਾਨੇ ਮੇਰੇ ਬੱਚਿਆਂ ਨੂੰ ਵਾਪਸ ਕਰ ਜਾਂਦੀ ਆ।
ਹੂੰ। ਲੈ।
ਤੇ ਇਹੋ ਜਿਹੀ ਨਨਾਣ ਕਿਤੇ ਘਰ ਘਰ ਜੰਮਣ ਡਈ ਆ।
ਵੇਖ ਲਾ ਕਿੰਨੀ ਵਧੀਆ ਗੱਲ ਆ।
ਤੇ ਇਹਨੂੰ ਪਿੰਦਰ ਨੂੰ ਵੀ ਤੇ ਚਾਹੀਦਾ ਨਾ ਆਪਣੇ ਘਰ ਦੇ ਹਾਲਾਤ ਵੇਖਣਾ,
ਪਿੰਦਰ ਨੂੰ ਸਮਝ ਹੀ ਨਹੀਂ ਲੱਗਦੀ। ਸਾਡੀਆਂ ਵੀ ਫਿਰ ਪਿੰਦਰ ਦੀ ਜਿਹੜੀ ਮਾਂ ਸੀ, ਉਹ ਵੀ ਤੁਹਾਨੂੰ ਬਥੇਰਾ ਕੁਛ ਕਹਿੰਦੀ ਹੁੰਦੀ ਸੀ।
ਉਹਨੂੰ ਨੀ ਲੱਗਣੀ।
ਅਸੀਂ ਕਦੀ ਨਹੀਂ ਆਪਣੇ ਪਿੱਛੇ ਪੇਕਿਆਂ ਨੂੰ ਦੁੱਖ ਦਿੱਤਾ।
ਹੂੰ।
ਅਸੀਂ ਉਦੋਂ ਹੀ ਕਹਿੰਦੇ ਹੁੰਦੇ ਸੀ ਮੂੰਹ ਤੇ ਹੀ ਵੀ ਜਿੰਨੇ ਜੋਗੇ ਹੈਗੇ ਉਹਨਾਂ ਨੇ ਉਦਾਂ ਦਾ ਹੀ ਆਉਣਾ ਵਾ, ਤੇ ਸਾਥੋਂ ਵੀ ਇਦਾਂ ਦੇ ਕੰਮ ਨਹੀਂ ਗੇ ਹੋਣੇ ਵੀ ਜ਼ਿਆਦਾ ਲਿਆਓ ਤੇ ਜ਼ਿਆਦਾ ਦਓ, ਵੀ ਇਹ ਕੰਮ ਨਹੀਂ ਹੋਣੇ ਸਾਥੋਂ।
ਆਹੋ, ਕੀ ਫਾਇਦਾ ਸ਼ੋਸ਼ੇਬਾਜ਼ੀਆਂ ਦਾ, ਪਤਾ ਹੀ ਹੈ ਜੋ ਸਾਡੇ ਕੋਲ ਹੈਗਾ ਵਾ, ਆਪਣੇ ਨਾਲੇ ਭੈਣ ਭਰਾ ਕਿਹੜੇ ਨੂੰ ਚਾਅ ਨੀ ਹੁੰਦਾ ਕਿ ਆਪਣੀ ਧੀ ਭੈਣ ਨੂੰ ਦਈਏ, ਤੇ ਕੋਲ ਹੋਏ ਦਾ ਹੀ ਦਿੱਤਾ ਜਾਂਦਾ ਵਾ।
ਹਾਂ ਹਾਂ, ਦਈਏ ਬਸ। ਮੈਂ ਇਹੋ ਹੀ ਕਿਹਾ, ਮੈਂ ਕਿਹਾ ਸਾਡਾ ਵੀ ਜੀ ਕਰਦਾ ਸੋਭਾ ਕਰਾਉਣ ਨੂੰ, ਹੋਬੋ ਬਕੇ ਅਸੀਂ ਵੀ ਗਾੜੀ ਹੋਈਏ, ਪਰ ਜਦੋਂ ਹੁਣ ਫਿਰ ਆਈ ਹੀ ਕੱਲ ਆਪਣੀ ਮੇਰੀ ਭੈਣ ਆਈ ਸੀ ਗੋਪੀ, ਉਹ ਸਗੋਂ ਮੈਨੂੰ ਪੈਸੇ ਦੇ ਕੇ ਗਈ ਦਸ ਹਜ਼ਾਰ ਰੁਪਈਆ ਤੇ ਭਾਜੀ ਤੇਰਾ ਗਿਆ ਉੱਥੋਂ ਅਮਰਜੀਤ ਕੋਲ ਲੈਣ ਪੈਸੇ ਵੀਹ ਹਜ਼ਾਰ ਰੁਪਈਆ।
ਆਹੋ, ਬਸ। ਹਾਂਜੀ। ਹੂੰ
ਮੈਂ ਕਿਹਾ ਚੱਲ ਲੈ ਆ, ਚੜੇ ਲੱਥ ਜਾਂਦੇ ਹੁੰਦੇ ਆ ਤੇ ਜਿਹੜਾ ਟਾਈਮ ਆ ਉਹ ਵੀ ਬੜਾ ਲੰਘਾਉਣਾ ਔਖਾ ਹੁੰਦਾ ਵਾ, ਚਲੋ ਭੈਣ ਭਰਾਵਾਂ 'ਚ ਜਾਣਾ ਵਾ।
ਉਹ
ਉੱਥੋਂ ਪੰਜ ਹਜ਼ਾਰ ਦੀ ਹਾਂ ਹੋਈ ਅਮਰਜੀਤ ਕੋ ਤੇ ਦਸ ਹਜ਼ਾਰ ਫਿਰ ਗੁਰਪ੍ਰੀਤ ਦੇਗੀ।
ਹੂੰ
ਇਹ ਮੈਨੂੰ ਕਹਿੰਦੇ ਵੀ ਚੱਲ ਉਹ ਜਿਹੜਾ ਪੰਜ ਹਜ਼ਾਰ ਆ ਉਹ ਆਪਾਂ ਮੁੜ ਕੇ ਜਦੋਂ ਜਾਣਾ ਜਿੱਦਣ ਉਦਣ ਵਰਤ ਲਾਂਗੇ ਤੇ ਤੂੰ ਆਹ ਦਸ ਹਜ਼ਾਰ ਲੈ ਜਾ ਤੇ ਲੀੜੇ ਬਣਾ ਲਿਆ ਤੇ ਨਾਲੇ ਉਹ ਕੜਾ ਬਣਾ ਲਿਆ, ਨਾਲੇ ਮੁੰਡੇ ਦੇ ਲੈ ਆ।
ਹੂੰ ਹੂੰ ਹੂੰ
ਕੁੜੇ ਮੁੰਡਾ ਮੇਰਾ ਵਿਚਾਰਾ ਹੈਂ ਮਾਸਾ ਜਿੰਨਾ, ਉਹਨੂੰ ਮੈਂ ਆਖਿਆ ਲੀੜੇ ਬਣਾ ਲਾ ਤੇ ਕਹਿੰਦਾ ਵੀ ਨਹੀਂ, ਮੇਰਾ ਦੋਸਤ ਕਹਿੰਦਾ ਤੂੰ ਮੇਰੇ ਪਾ ਲਈ।
ਆਹ ਤੇ ਫੇਰ ਨਿਆਣੇ ਨੂੰ ਸਾਰੀ ਸਮਝ ਆ।
ਹੈਂ ਮੇਰਾ ਮਾਸਾ ਜਿੰਨਾ ਪੁੱਤ ਕੁੜੇ ਘਰ ਵਾਸਤੇ ਡਿਆ ਤਰਲੇ ਲੈਣ ਤੇ ਇਹਨੂੰ ਮਾਸਾ ਭੂਆ ਨੂੰ ਅਕਲ ਨਹੀਂ ਹੈਗੀ ਕਿਤੇ।
ਇਹ ਕਈ ਭੂਆ ਹੁੰਦੀਆਂ ਏਦਾਂ ਦੀਆਂ ਵਾ ਭੈਣ ਜੀ, ਉਹਨਾਂ ਨੂੰ ਨੀ ਤਰਸ ਆਉਂਦਾ ਭਤੀਜੇ ਭਤੀਜੀਆਂ ਦਾ, ਤੇ ਕਈ ਵੇਲੇ ਜਾਨ ਮਾਰਦੀਆਂ ਆਪਣੇ ਭਤੀਜੇ ਭਤੀਜੀਆਂ ਤੋਂ, ਕਿੰਨਾ ਕਰਦੀਆਂ ਵਾ ਕਈ।
ਜਿੱਥੇ ਜਿੱਥੋਂ ਗੁੱਫਲ ਮਿਲਦੇ ਆ ਨਾ ਜ਼ਿਆਦੇ, ਉਹਦਾ ਹੀ ਨਾਂ ਜਪਦੀ ਉਹ।
ਉਹੀ ਨਾ ਫਿਰ ਦੂਜੇ ਥਾਂ ਮਿਲ ਜਾਂਦੇ ਆ ਤੇ ਉਹਦਾ ਹੀ ਨਾਂ ਜਪਣਾ ਵਾ।
ਹੂੰ ਤੇ ਹੁਣ ਮੇਰੀ ਗੱਲ ਸੁਣ, ਜੇ ਸਾਡੇ ਕੋਲ ਕੋ ਹੋਵੇ ਤੇ ਅਸੀਂ ਆਪਣੇ ਘਰ ਦਾ ਮੂੰਹ ਮੱਥਾ ਨਾ ਬਣਾਈਏ, ਅਸੀਂ ਆ ਵਿਹੜੇ 'ਚ ਇੱਟਾਂ ਹੀ ਲਾ ਲਈਏ, ਰੋਜ਼ ਤਿਲਕ ਤਿਲਕ ਡਿੱਗੀ ਦਾ ਵਾ।
ਨਾਲੇ ਕੀ ਕਹਿੰਦੇ ਹੁੰਦੇ ਸਿਆਣੇ, ਜਦੋਂ ਟਾਈਮ ਆਵੇ ਨਾ ਕੋਈ ਭੈਣ ਭਰਾ ਤੇ ਖਾਲੀ ਆਣ ਕੇ ਖਲੋ ਜੇ ਨਾ, ਤੇ ਉਹੀ ਬੜਾ ਹੋ ਜਾਂਦਾ ਵਾ।
ਬੜਾ ਹੁੰਦਾ ਵਾ, ਪਰ ਐਡਾ ਕੋਈ ਵੀ ਨਖਾਂਦਾ ਨਹੀਂ ਹੁੰਦਾ ਜਿਹੜਾ ਧੀਆਂ ਦਾ ਧੀਆਂ ਦਾ ਖਾਊਗਾ।
ਚਾਅ ਕਿੰਨਾ ਹੁੰਦਾ ਕਿ ਸਾਡਾ ਭੈਣ ਭਰਾ ਕੋਈ ਖਾਲੀ ਆਣ ਕੇ ਖਲੋ ਗਿਆ ਵਾ, ਤੇ ਜਿਹੜਾ ਖਾਲੀ ਉਹੀ ਨਾ
ਪਰ ਜੇ ਕਿਤੇ ਅਕਲ ਵਾਲੀ ਹੁੰਦੀ ਨਾ, ਉਸ ਵੇਲੇ ਭਾਵੇਂ ਜਿੱਦਾਂ ਮਰਜ਼ੀ ਆਪਣੇ ਭਰਾ ਨੂੰ ਕੋ ਫੜਾ ਦਿੰਦੀ, ਦੇ ਤੇ ਉਹਨੂੰ ਹੀ ਆਉਣਾ ਸੀ ਆਪਾਂ, ਲੀੜੇ ਤੇ ਅਸੀਂ ਬਣਾ ਹੀ ਲੈਣੇ ਸੀ ਮਾੜੇ ਚੰਗੇ ਜਿੱਦਾਂ ਦੇ, ਉਹਦੇ ਘਰ ਜਾਣਾ ਸੀ ਜਦੋਂ ਰਹਿ ਜਾਣੇ ਸੀ।
ਉਹਨੂੰ ਹੀ ਆਉਣਾ ਸੀ ਤੇ ਉਹਦੇ ਘਰ ਹੀ ਜਾਣਾ ਸੀ ਨਾ, ਤੇ ਸ- ਤੇ ਸਾਰੇ ਥਾਂ ਥਾਂ ਰਹਿ ਜਾਣੇ ਸੀ।
ਤੇ ਜਦੋਂ ਸਾਡੇ ਕੋਲ ਕਿਤੇ ਗੁੰਜਾਇਸ਼ ਹੁੰਦੀ ਅਸੀਂ ਥੋੜੇ ਥੋੜੇ ਰੱਖਦੇ ਤੇ ਰੱਖ ਕੇ ਤੇ ਆਪਾਂ ਚੱਲ ਉਹਨੂੰ ਮੁੜ ਕੇ ਚੀਜ਼ ਬਣਾ ਦਿੰਦੇ ਬਾਅਦ ਚ।
ਨਾਲੇ ਇੰਨੇ ਨਾਲ ਉਹਦੇ ਸ਼ਰੀਕੇ ਵਿੱਚ ਉਹਦੀ ਟੌਰ ਬਣ ਜਾਣੀ ਸੀ ਤੇ ਤੁਹਾਡਾ ਵੀ ਰਹਿ ਜਾਣਾ ਸੀ ਸਾਰਾ।
ਹਾਂ ਸਾਰਾ।
ਪਰ ਸਿਆਣਪ ਹੈ ਨੀ ਆ ਭੈਣ ਜੀ, ਸਿਆਣਪ ਕਿਸੇ ਕਿਸੇ ਚ ਹੁੰਦੀ ਆ।
ਨਹੀਂ ਨਹੀਂ
ਗੱਲ ਉਹੀ ਆ ਨਾ, ਜੋ ਕੁਛ ਮਾਂ ਕਰਦੀ ਗਈ ਆ ਉਹ ਗੜੀ ਹੁਣ ਧੀ ਕਰਨ ਦੀ ਆ।
ਬੜਾ ਔਖਾ ਵਾ ਕੰਮ, ਧੀ ਕਰਦੀ ਆ। ਤੇ ਜੇ ਉਹ ਅਗਲੇ ਕਹਿੰਦੇ ਵੀ ਆ ਨਾ, ਬੰਦਾ ਆਖੇ ਵੀ ਨਹੀਂ ਵੀ ਮੇਰਾ ਇੱਕ ਭਰਾ ਚਲੋ ਸਹਿੰਦਾ ਵਾ, ਦੂਜਾ ਮੇਰਾ ਇਦਾਂ ਦਾ ਵਾ।
ਫਿਰ ਇਹੋ ਕਹਿਣਾ ਕੀ ਪਤਾ ਭੈਣ ਜੀ ਅਗਲੇ ਕਹਿੰਦੇ ਕਿ ਨਹੀਂ ਕਹਿੰਦੇ, ਆਪਣੇ ਕੋਲੋਂ ਨਹੀਂ ਕਰਦੀ ਸਾਰਾ ਕੁਝ।
ਸਹੀ ਗੱਲ ਵਾ ਜੋਤੀ, ਆਪਾਂ ਉਹ ਗੱਲ ਵੀ ਉਹਦੀ ਸੱਸ ਨੂੰ ਕੋਈ ਦੇਈ ਜਾਈਏ, ਕੀ ਪਤਾ ਗਾੜੀ ਹੁਣ ਉੱਥੇ ਕੀ ਆ ਤੇ ਕੀ ਨਹੀਂ।
ਆਹੋ, ਤੁਸੀਂ ਕਿਹੜਾ ਹੁਣ ਅੱਖੀਂ ਵੇਖਣ ਦੇ ਜਾ ਆਹੋ, ਹੁਣ ਤੁਸੀਂ ਕਿਹੜਾ ਉੱਥੇ ਅੱਖੀਂ ਵੇਖਣ ਦੇ ਜਾ ਜਾ ਕੇ ਅਗਲੇ ਕਹਿੰਦੇ ਕਿ ਨਹੀਂ ਕਹਿੰਦੇ, ਅਗਲੇ ਕੀ ਪਤਾ ਤੁਹਾਡਾ ਤਰਸ ਹੀ ਨਹੀਂ ਕਰਦੇ ਵੀ ਆਪਣੇ ਕੋਲੋਂ ਹੀ ਨੰਬਰ ਬਣਾਉਂਦੀ ਹੋਵੇ।
ਗੱਲ ਤੇਰੀ ਵਾਕਿਆ ਸਹੀ ਆ। ਹਾਂ ਬਣਾਉਂਦੀ ਹੋਵੇ,
ਅੱਜ ਕੱਲ੍ਹ ਇਹ ਵੀ ਕੁਛ ਬੜਾ ਚੱਲਣ ਡਿਆ ਜੇ।
ਇੱਥੇ ਆ ਹੀ ਜਾਂਦੀ ਫੋਨਾਂ ਤੇ ਜੋ ਕਹਿਣ ਡਈ ਆ।
ਮੈਨੂੰ ਤਾਂ ਬੜਾ ਚਿਰ ਹੋ ਗਿਆ ਸੱਚੀ ਉਹਨੂੰ ਮਿਲੀ ਨੂੰ।
ਕੋਈ ਗੱਲ ਨਹੀਂ ਕੀਤਾ ਹੁਣ ਤੇ ਸਾਨੂੰ ਉਹਨੇ ਉਹੀ ਮਨਾ ਕਰਤਾ, ਸਾਡੇ ਕੀ ਪਤਾ ਆਉਣਾ ਜਾਣਾ ਕਿ ਨਹੀਂ, ਜੇ ਕਿਤੇ ਆਊਗੀ ਤੇ ਮੈਂ ਤੈਨੂੰ ਫੋਨ ਕਰੂੰਗੀ।
ਹਾਏ ਹਾਏ, ਇਹ ਕਿੱਦਾਂ ਦੀ ਨਨਾਣ ਆ ਜਿਹਨੇ ਕਹਿ ਤਾ ਕਿ ਤੁਸੀਂ ਕੁਝ ਵੀ ਨਾ ਲਿਆਓ ਤੇ ਤੁਸੀਂ ਵੜੋ ਹੀ ਨਾ।
ਜੇ ਲਿਆਉਣਾ ਤੇ ਸਭ ਕੁਝ ਲਿਆਓ, ਨਹੀਂ ਤੇ ਆਓ ਹੀ ਨਾ।
ਹਾਏ ਹਾਏ, ਇਹਨੂੰ ਪੱਚੀ ਲਾਓ ਪਰਾਂ, ਤੁਸੀਂ ਇਹਨਾਂ ਨੂੰ ਫੋਨ ਫਾਨ ਕਰਿਓ ਉਹਨੂੰ, ਦਫਾ ਕਰੋ, ਤੁਸੀਂ ਕੀ ਲੈਣਾ ਉਹਦੇ ਕੋਲੋਂ, ਆਪੇ ਵੇਖੀ ਉਹਨੇ ਆਉਣਾ ਹੀ ਫੇਰ ਇੱਥੇ, ਜੋ ਮਰਜ਼ੀ ਹੋ ਜੇ।
ਹੂੰ ਬਹਿ ਜਾ, ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ, ਚਾਹ ਤੁਸੀਂ ਰਹਿਣ ਹੀ ਦਿਓ, ਮੈਨੂੰ ਨਾ ਕਿੰਨੇ ਦਿਨ ਹੋ ਗਏ ਸੀਗਾ ਤੇ ਮੈਂ ਮੈਂ ਅੱਜ ਜਾ ਕੇ ਆਉਣਾ ਭਾਵੇਂ ਜੋ ਮਰਜ਼ੀ ਹੋ ਜੇ। ਨਿੱਕੇ ਨਿੱਕੇ ਦਿਨ ਨੇ, ਟਾਈਮ ਨੀ ਜੇ ਲੱਗਦਾ।
ਇਹ ਤਾਂ ਹੈ ਹੀ ਆ।
ਉਧਰੋਂ ਬੱਚੇ ਵੀ ਸਕੂਲ ਜਾਂਦੇ ਨੇ, ਉਧਰੋਂ ਸਕੂਲ ਦਾ ਆਣ ਕੇ ਰੋਟੀ ਪਾਣੀ ਉਹਨਾਂ ਨੂੰ ਦੇਣਾ ਬਣਾਉਣਾ, ਸੱਚੀ ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਈ ਓ।
ਹੂੰ
ਚਲੋ ਕੋਈ ਗੱਲ ਨੀ, ਤੁਸੀਂ ਨਾ ਟੈਨਸ਼ਨ ਲਓ ਜ਼ਿਆਦਾ, ਐਵੇਂ ਕੀ ਸੋਚੀ ਜਾਂਦੇ ਜੇ, ਨਾਲੇ ਉਹਦੇ ਪਿੱਛੇ ਸੋਚਣ ਡੇ ਜੇ ਜਿਹਨੂੰ ਤੁਹਾਡੇ ਘਰ ਦੀ ਸੁਨਾਸ ਹੀ ਨਹੀਂ ਹੈਗੀ ਮਾਸਾ। ਜੇ ਉਹਨੂੰ ਸਾਰ ਹੁੰਦੀ ਨਾ ਉਹ ਏਦਾਂ ਕਰਦੀ ਕਿਉਂ?
ਹੂੰ
ਐਵੇਂ ਨਾ ਭੈਣ ਜੀ ਮਨ ਹੌਲਾ ਕਰੋ, ਕੁਛ ਨਹੀਂ ਹੁੰਦਾ, ਦਫਾ ਕਰੋ ਉਹਨੂੰ ਪਰਾਂ।
ਇਹ ਕੰਮ ਤੇ ਚਲ ਜਾਂਦੇ, ਮੁੰਡਾ ਸਕੂਲੇ ਚਲ ਜਾਂਦਾ ਤੇ ਮੈਂ ਝੂਰਦੀ ਰਹਿੰਦੀ ਬੈਠੀ।
ਝੂਰ ਝੂਰ ਕੇ ਸਰੀਰਾਂ 'ਚ ਹੈ ਵੀ ਕੀ ਅੱਗੇ।
ਉਹ ਤੇ ਗੱਲ ਵਾ।
ਹਾਂ, ਤੇ ਉਹਦਾ ਕੀ ਜਾਣਾ ਵਾ?
ਨਹੀਂ, ਉਹਦਾ ਕੀ ਜਾਣਾ।
ਭੈਣ ਜੀ, ਜੇ ਤੈਨੂੰ ਮੈਂ ਇੱਕ ਸਲਾਹ ਦੇਵਾਂ ਤੇ।
ਹਾਂ ਜੋਤੀ, ਕਿਹੜੀ?
ਤੁਸੀਂ ਏਦਾਂ ਕਰੋ, ਜਾਂਦੇ ਤਾਂ ਹੈਗੇ ਭਾਜੀ ਕੰਮ ਤੇ, ਤੇ ਉਹਦੇ ਵਿੱਚ ਹਜ਼ਾਰ ਦੋ ਰੱਖ ਕੇ ਤੇ ਕਮੇਟੀ ਸ਼ੁਰੂ ਕਰ ਲਓ ਹਾਂ ਕੋਈ। ਇੱਕ ਕਮੇਟੀ ਜਿਹੜੀ ਪਹਿਲੀ ਬੋਲੀ ਹੈ ਨਾ, ਉਹ ਦੇਣੀ ਪੈਣੀ ਪੂਰੀ, ਤੇ ਬਾਅਦ ਵਿੱਚ ਤੇ ਘਾਟਾ ਵਾਧਾ ਹੁੰਦਾ ਹੀ ਰਹਿੰਦਾ ਵਾ। ਤੇ ਤੁਹਾਨੂੰ ਪਤਾ ਏਦਾਂ ਘਰਾਂ ਵਿੱਚ ਪੈਸਾ ਨਹੀਂ ਜੇ ਜਮ੍ਹਾਂ ਹੁੰਦਾ, ਤੇ ਜੇ ਔਖੇ ਭਾਰੇ ਵਾਲੇ ਟਾਈਮ ਦੀ ਲੋੜ ਪਵੇ ਨਾ, ਬੰਦਾ ਫੜ ਕੇ ਵਰਤ ਤੇ ਲੈਂਦਾ ਨਾ।
ਇਹ ਤਾਂ ਗੱਲ ਹੈਗੀ ਜੋਤੀ, ਪਰ ਹਜੇ ਤੇ ਲੋਕਾਂ ਦੇ ਦੇਣ ਵਾਲੇ ਵੀ ਬੜੇ ਆ ਪੈਸੇ, ਪਹਿਲਾਂ ਹੀ ਵੀ ਚੁੱਕ ਚੁੱਕ ਕੇ ਵਰਤੇ ਆ। ਤੇ ਦੂਜੀ ਗੱਲ ਇਹ ਹੀ ਓ ਵੀ ਕਈ ਵਾਰ ਤੇ ਫਿਰ ਦਿਹਾੜੀ ਤੇ ਜਦੋਂ ਆ ਮੇਲੇ 'ਚ ਨਹੀਂ ਜਾਂਦਾ ਦਿਹਾੜੀ ਤੇ ਉਹ ਉਹਨਾਂ ਨੇ ਪੈਸੇ ਕੱਟ ਲੈਣੇ ਆ।
ਆਹੋ ਵੀ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੁਣ ਹੱਥ ਘੁੱਟ ਗਏ, ਇਹੋ ਜਿਹੇ ਕੰਮ ਹੁੰਦੇ ਨੇ। ਕਮੇਟੀਆਂ ਤੁਹਾਨੂੰ ਪਤਾ ਜੇ ਅਸੀਂ ਓਦਾਂ ਇੱਕਦਮ ਰਕਮ ਕੱਢਣ ਲੱਗੀਆਂ ਤੇ ਘਰਾਂ ਚੋਂ ਨਹੀਂ ਜੇ ਨਿਕਲਦੀਆਂ, ਤੇ ਜਿਹੜਾ ਅਸੀਂ ਕਿਸੇ ਗਾੜੀ ਹੱਥ ਡਾਉਣੇ, ਕਦੀ ਕਿਸੇ ਗਾੜੀ ਡੋੜੇ ਆ, ਉਹਦੇ ਨਾਲ ਤਾਂ ਬਿਹਤਰ ਚੰਗਾ ਵਾ ਕਿ ਕਮੇਟੀ ਪਾ ਲਈਏ ਸਗੋਂ।
ਨਹੀਂ ਨਿਕਲਦੀ ਆ। ਪਾ ਲਈਏ, ਇਹ ਤਾਂ ਗੱਲ ਹੈ ਹੀ ਆ।
ਤੇ ਮੇਰੀ ਤੁਸੀਂ ਸਲਾਹ ਮੰਨੋ ਤੇ ਕਮੇਟੀ ਛੋਟੀ ਜਿਹੀ ਪਾ ਹੀ ਛੱਡੋ।
ਤੇ ਫਿਰ ਏਦਾਂ ਵਾ ਵੀ ਹੁਣ ਜਿੱਦਾਂ ਤੁਹਾਡੇ ਆਂਢ ਗੁਆਂਢ ਕੋਈ ਪੈਂਦੀਆਂ ਕਮੇਟੀਆਂ, ਤੂੰ ਪਾਈ ਆ ਕਦੀ?
ਮੈਂ ਪਾਈਆਂ ਵਾ ਕਮੇਟੀਆਂ, ਮੇਰੇ ਦੋ ਕਮੇਟੀਆਂ ਪਾਈਆਂ ਵਾ। ਹੁਣ ਮੇਰੇ ਕੋਲ ਤੁਹਾਨੂੰ ਪਤਾ ਕਿੱਥੋਂ ਇੰਨੇ ਪੈਸੇ ਨਿਕਲਦੇ ਨੇ। ਕਮੇਟੀ ਪਾਈ ਆ, ਥੋੜੀ ਜਿਹੀ ਜਦੋਂ ਜਾਂਦੀ ਆ ਤੇ ਮੈਂ ਚੁੱਕ ਲੈਂਦੀ ਆ। ਫੇਰ
ਪਰ ਕਈ ਵਾਰ ਕਹਿ ਦਿੰਦੇ ਆ ਨਾ ਵੀ ਕਮੇਟੀਆਂ ਪਾ ਲਈਦੀਆਂ ਵਾ ਤੇ ਮੁੜ ਕੇ ਉਹ ਕਮੇਟੀਆਂ ਮਾਰਨ ਦੇ, ਅਸੀਂ ਤੇ ਫਿਰ ਉਹ ਗੱਲ ਉਹ ਕਮਾਉਣਾ ਤੇ ਉਹ ਖਾਣਾ ਜੇ ਅਸੀਂ ਵੀ।
ਕੁਛ ਨਹੀਂ ਜੇ ਹੁੰਦਾ, ਕੁਛ ਨਹੀਂ ਹੁੰਦਾ ਭੈਣ ਜੀ ਏਦਾਂ ਦਾ, ਤੁਸੀਂ ਡਰੋ ਨਾ, ਮੈਂ ਜ਼ਿੰਮੇਵਾਰੀ ਚੁੱਕਦੀ ਆ ਤੁਹਾਡੀ ਤੇ ਕਮੇਟੀ ਤੁਸੀਂ ਪਾ ਲਓ।
ਠੀਕ ਵਾ।
ਚੰਗੇ ਰਹੋਗੇ ਤੁਸੀਂ।
ਚੱਲ ਕੋਈ ਨੀ, ਫਿਰ ਤੂੰ ਜੇ ਪਊਗੀ ਨਾ ਕਮੇਟੀ ਤੇ ਫਿਰ ਫੋਨ ਕਰਕੇ ਦੱਸਦੀ ਸਾਨੂੰ ਚੰਗਾ।
ਨਹੀਂ, ਮੈਂ ਤੁਹਾਨੂੰ ਜ਼ਰੂਰ ਚੇਤੇ ਨਾਲ ਫੋਨ ਕਰਾਂਗੀ। ਆਈ ਤੇ ਮੈਂ ਇਸੇ ਘਰ ਵਾਸਤੇ ਹੀ, ਮੈਂ ਤੁਹਾਨੂੰ ਮੈਂ ਸਲਾਹ ਦਿੰਦੀ ਕਿ ਕਮੇਟੀ ਪਾ ਲਓ।
ਆਹ ਅੱਛਾ, ਠੀਕ ਠੀਕ ਵਾ।
ਹਾਂ, ਤੇ ਐਵੇਂ ਕਦੀ ਕਿਸੇ ਕੋ ਪੈਸੇ ਮੰਗਣੇ, ਕਦੀ ਕਿਸੇ ਕੋ ਮੰਗਣੇ, ਇਸ ਤੋਂ ਬਿਹਤਰ ਹੈ ਕਿ ਆਪਣੇ ਕਮੇਟੀ ਪਾਈ ਹੋਵੇ ਤੇ ਨਾ ਕਿਤੇ ਹਿੜਕ ਤੇ ਨਾ ਕਿਤੇ ਕੀ ਕਹਿੰਦੇ ਨੇ ਝਿੜਕ।
ਹਾਏ, ਮੰਗਣਾ ਬੜਾ ਔਖਾ ਜੋਤੀ, ਹੱਥ ਡਾਹੁਣਾ ਬੜਾ ਔਖਾ ਵਾ,
ਕਿਸੇ ਦੇ ਗਾੜੀ ਹੱਥ ਡਾਹਿਆ ਨਹੀਂ ਜਾਂਦਾ, ਤੇ ਡਾਹਿਆ ਹੀ ਨਹੀਂ ਜਾਂਦਾ ਭੈਣ ਜੀ। ਕਿੰਨਾ ਨੀਵਾਂ ਹੋ ਕੇ ਬੰਦੇ ਨੂੰ ਫਿਰ ਕਿਸੇ ਕੋ ਮੰਗਣਾ ਪੈਂਦਾ ਵਾ।
ਜਾਣਾ ਪੈਂਦਾ ਬੜਾ ਕੁਛ ਸੋਚ ਵਿਚਾਰ ਕੇ ਤੇ ਫੇਰ ਘਰੋਂ ਤੁਰੀਦਾ, ਫੇਰ ਵੀ ਆਖੀਦਾ
ਤੇ ਅੱਗੋਂ ਪਤਾ ਕੀ, ਫਿਰ ਇਹ ਵੀ ਸੋਚੀਦਾ ਵਾ ਪਤਾ ਨਹੀਂ ਅਗਲੇ ਨੇ ਕਿਹੜੇ ਮੂੰਹ ਬੋਲਣਾ ਤੇ ਕਿਹੜੇ ਮੂੰਹ ਨਹੀਂ ਬੋਲਣਾ, ਤੇ ਅਗਲੇ ਨੇ ਚਾਰ ਗੱਲਾਂ ਹੀ ਤੇ ਨਹੀਂ ਸੁਣਾ ਦੇਣੀਆਂ ਗਾੜੀ, ਤੇ ਫਿਰ ਸ਼ਰਮਿੰਦਿਆਂ ਤਰੋਣਾ ਆਉਣਾ ਮੂੰਹ ਠਾਂ ਕਰਕੇ।
ਬੋਲਣਾ ਵਾ। ਹੂੰ, ਉਹ ਤੇ ਗੱਲ ਵਾ। ਮੂੰਹ ਤੇ ਕੋਈ ਨਾ ਆਖੂਗਾ, ਅਸੀਂ ਆ ਜਾਂਗੇ ਬਾਹਰ ਤੇ ਬਾ- ਮੁੜ ਕੇ ਬਾਅਦ ਚ ਲੋਕੀ ਕਰਦੇ ਆ ਕਰਦੇ ਆ ਤੇ ਹੈ ਹੀ ਆ।
ਪਿੱਠ ਪਿੱਛੇ ਲੋਕੀ ਗੱਲਾਂ ਕਰਦੇ ਆ ਨਾ ਫਿਰ। ਆਹੋ।
ਜੋਤੀ, ਮੈਂ ਬਣਾਉਣੀ ਘੁੱਟ ਕੇ ਚਾਹ। ਨਹੀਂ ਨਹੀਂ ਨਹੀਂ, ਕੋਈ ਨਹੀਂ, ਬਹਿ ਜਾ ਤੂੰ।
ਨਹੀਂ, ਤੁਸੀਂ ਬਹੁਤ ਕਰੋ ਲਸਣ, ਮੈਂ ਫਿਰ ਜਾਵਾਂ। ਨਹੀਂ, ਬਹਿ ਜਾਓ ਤੁਸੀਂ, ਆ ਕਰੋ, ਤੁਹਾਨੂੰ ਹਨੇਰਾ ਹੋਣ ਡਿਆ ਵਾ। ਕੀ ਬਣਾਉਣ ਲੱਗੇ ਜੇ?
ਮੇਰਾ ਤਾਂ ਅੱਧਾ ਚੌਲਾਂ ਦੀ ਕੜ੍ਹੀ ਬਣਾਉਣੀ ਆ।
ਆਹੋ, ਸਵਾਦ ਲੱਗਦੀ ਓਦਾਂ ਉਹ ਵੀ, ਬਣਾ ਲਓ ਚੱਲ ਟਾਈਮ ਨਾਲ ਤੁਸੀਂ।
ਆਹੋ, ਤੇ ਬਹਿ ਜਾ ਤੂੰ।
ਚਲੋ ਠੀਕ ਜੇ। ਨਹੀਂ, ਇਹ ਗੱਲ ਬਾਰੇ ਨਾ ਸੋਚਿਓ ਜ਼ਰੂਰ, ਚੰਗਾ।
ਹਾਂ, ਠੀਕ ਵਾ, ਚੰਗਾ।
ਆਹੋ, ਚੰਗਾ ਫਿਰ।
ਫੇਰ ਆਵੀਂ ਘੜੀ ਬਹਿਣ ਵਾਲੀ, ਚੰਗਾ।
ਆਹ ਨਹੀਂ, ਕੋਈ ਨੀ, ਆਵਾਂਗੀ ਮੈਂ,
ਐਤਵਾਰ ਆਵੀਂ ਕਿਸੇ ਦਿਨ ਤੇ ਸਾਰਾ ਦਿਨ ਰਵੀਂ।
ਨਿਆਣੇ ਨਾਲ ਲੈ ਕੇ ਆਉਂਗੀ।
ਹਾਂ, ਨਿਆਣਿਆਂ ਨੂੰ ਨਾਲ ਲਿਆਵੀਂ, ਚੰਗਾ।
ਚੰਗਾ।
ਹਾਏ ਹਾਏ, ਸਿਆਣਿਆਂ ਦੀ ਗੱਲ ਵਾ ਵੀ ਅਕਲ ਕਿਸੇ ਦੇ ਪਿਓ ਦੀ ਨਹੀਂ ਹੁੰਦੀ, ਅਕਲ ਆਪੋ ਹੀ ਹੁੰਦੀ ਆ। ਗੱਲ ਜੋਤੀ ਦੀ ਸਹੀ ਆ, ਖਾਣ ਨੂੰ ਤੇ ਵਾਕਿਆ ਖੂਹ ਖਾ ਲਈਦੇ ਆ। ਆਉਂਦਾ ਨਾ ਇਹਦਾ ਡੈਡੀ ਉਹਦੇ ਦਾ, ਮੈਂ ਕਰਦੀ ਆ ਗੱਲ ਉਹਦੇ ਨਾਲ।
ਅੱਛਾ, ਤੂੰ ਜਾਣਾ ਵਾ ਪਾਰਟੀ ਤੇ? ਨਹੀਂ, ਮੇਰਾ ਤਾਂ ਮੁਸ਼ਕਲ ਜਿਹਾ ਯਾਰ। ਨਹੀਂ, ਮੇਰਾ ਤਾਂ ਕੰਮ ਹੀ ਬੜਾ ਰਹਿੰਦਾ ਅਜੇ, ਮੈਂ ਸਾਰਾ ਡਿਆਂ ਨਕਸ਼ੇ ਨੁਕਸ਼ੇ ਤੇ ਤਿਆਰ ਕਰਨ।
ਉਹ ਸਾਹਿਬ ਨੇ ਮੰਗਾਈਆਂ ਨਹੀਂ ਕਰਨ ਫਾਈਲਾਂ ਤਹਿਸੀਲਦਾਰ ਸਾਹਿਬ ਨੇ, ਉਹ ਜਮ੍ਹਾਂ ਕਰਾਉਣੀਆਂ। ਮੈਂ ਕੰਮ ਨਿਬੇੜ ਲਾਂ। ਅੱਛਾ, ਠੀਕ ਆ, ਵੱਡਾ ਹੀ ਪ੍ਰੋਗਰਾਮ ਹੋਣਾ ਫਿਰ ਤਾਂ। ਹੂੰ ਹੂੰ। ਅੱਛਾ, ਗਿਆ ਸੀ ਤੂੰ? ਅੱਛਾ ਅੱਛਾ। ਮੇਰਾ ਸਾਂਢੂ ਤੈਨੂੰ ਮਿਲਿਆ ਸੀ? ਆਹੋ, ਗੁਰਸਾਹਿਬ ਸਿੰਘ। ਕੀ ਆਂਦਾ ਸੀ? ਆਹੋ, ਜਾਂਦਾ ਉਹ ਮਿਲ ਦੇ ਵਿੱਚ ਕੰਮ ਕੁਮ ਕਰਦਾ, ਦਿਹਾੜੀ ਧੱਪਾ ਕਰਦਾ ਨੰਗ ਜਾ। ਆਹ, ਦਿਹਾੜੀ ਲਾਉਣੀ ਜਾਂਦਾ ਉੱਥੇ ਕਿ। ਅੱਛਾ, ਮੇਰੇ ਲਾਉਂਦਾ ਹੋਣਾ। ਹੂੰ। ਉਹਨੂੰ ਬਹੁਤਾ ਮੂੰਹ ਨਾ ਲਾਈ, ਉਹ ਜ- ਜਦੋਂ ਉਹਨੂੰ ਮੂੰਹ ਲਾ ਲਿਆ ਨਾ, ਉਹਨੇ ਤੇਰੇ ਪਿੱਛੋਂ ਨਹੀਂ ਹਟਣਾ। ਉਹ ਇਦਾਂ ਦਾ ਹੀ ਆ। ਆਹੋ, ਉਹ ਲੀਚੜ ਹੀ ਆ ਕਿ ਬਹੁਤਾ ਲੀਚੜ ਵਾ ਉਹ, ਜਾਣ ਤੇ ਗੱਲਾਂ ਉਹਦੀਆਂ। ਆਹੋ, ਠੀਕ ਆ। ਹੋਰ ਠੀਕ ਠਾਕ ਆ? ਚੱਲ ਮੈਂ ਤੈਨੂੰ ਕਰਦਾ ਬਾਅਦ ਚ ਫੋਨ।
ਕਿਹਦੇ ਨਾਲ ਡਏ ਸੀ ਗੱਲ ਕਰਨ?
ਉਹ ਮੇਰਾ ਹੈ ਨਹੀਂ ਯਾਰ ਪਟਵਾਰੀ ਉਹ।
ਅੱਛਾ।
ਆਹ, ਉਹ
ਤੇ ਭਾਜੀ ਦੀ ਕੀ ਗੱਲ ਕਰਨ ਡਏ?
ਕਹਿੰਦਾ ਮੈਂ ਗਿਆ ਹਾਂ ਉੱਧਰ ਗਰਦੌਰੀ ਕਰਨ, ਤੇ ਕਹਿੰਦਾ ਮਿਲਿਆ ਸੀ ਮੈਨੂੰ ਇੱਕ, ਤੇਰੇ ਵੱਲੋਂ ਆਂਦਾ ਸੀ, ਮੇਰਾ ਸਾਂਢੂ ਵੀ ਪਟਵਾਰੀ ਲੱਗਾ ਸੀ।
ਅੱਛਾ।
ਮੇਰੇ ਨਾਲ ਗੱਲ ਕਰਦਾ ਸੀ।
ਨਹੀਂ, ਤੁਸੀਂ ਫੇਰ ਉਹਨੂੰ ਵੀ ਨੰਗ ਕਹਿਣ ਡਏ ਸੀ।
ਤੇ ਜਦੋਂ ਹੈਗਾ ਹੀ ਨੰਗ ਤਾਂ ਨੰਗ ਹੀ ਕਹਿਣਾ, ਉਹ ਨੰਗ ਨੂੰ ਕੀ ਕਹਿਦਾ।
ਮੈਂ ਨਾ ਉਦੋਂ ਵੀ ਤੁਹਾਡੇ ਨਾਲ ਬਹਿਸ ਕੀਤੀ ਸੀ ਇਸੇ ਗੱਲ ਤੇ ਵੀ ਨਾ ਉਹਨੂੰ ਏਦਾਂ ਕਿਹਾ ਕਰੋ।
ਮੈਂ ਗੱਲ ਕਰਾਂ, ਉਹਨੂੰ ਕਿਹਾ ਵੀ ਮੇਰੇ ਜਿੱਥੇ ਹੁੰਦਾ ਨਾ ਮੇਰੀ ਸੁਸਾਇਟੀ ਮੇਰੀ ਜਿੱਥੇ ਮੈਂ ਉਹਦੇ ਜਾ ਕੇ ਨਾ ਵਿੱਚ ਮੇਰੇ ਨਾਲ ਵਾਗ ਵੀ ਨਾ ਕੱਢਿਆ ਕਿ ਮੈਂ ਉਹਦਾ ਸਾਂਢੂ।
ਮੈਂ ਤਾਂ ਦੱਸਦੀ ਨਹੀਂ ਵੀ ਮੇਰੇ ਘਰ ਕੀ ਹੁੰਦਾ ਵਾ, ਤੁਹਾਡੇ ਬਾਰੇ ਕੀ ਗੱਲਾਂ ਕਰਦੇ ਵਾ, ਤੇ ਮੈਂ ਹੁਣ ਉਹਨਾਂ ਨੂੰ ਜਾ ਕੇ ਇਹ ਗੱਲ ਕਿੱਦਾਂ ਕਹਿ ਦੇਵਾਂ?
ਕਹਿੰਦਾ ਪਸੀਨੇ ਨਾਲ ਕੱਪੜੇ ਭਰੇ ਉਹਦੇ ਤੇ ਗੋਡੇ ਗੋਡੇ ਮੁਸ਼ਕ ਆਏ ਉਹਦੇ ਲਾਗੋਂ। ਮੈਂ ਕਿਹਾ ਮਿਲ ਜਾਂਦਾ ਦਿਹਾੜੀ।
ਕਿਸੇ ਕੋਲ ਮੰਗ ਕੇ ਤੇ ਨਹੀਂ ਨਾ ਖਾਂਦੇ, ਮਿਹਨਤ ਕਰਕੇ ਖਾਂਦੇ ਆ।
ਹਾਂ, ਤੇ ਘਰੇ ਮੈਂ ਤਾਂ ਮੇਰਾ ਨਾਂ ਲੈਣ ਦੀ ਕੀ ਜ਼ਰੂਰਤ ਆ ਉਹਨੂੰ?
ਤਾਂ ਕਿ ਆਪਣੇ ਭੈਣ ਭਰਾ ਦਾ ਹਰ ਕੋਈ ਨਾਮ ਲੈਂਦਾ ਹੀ ਆ।
ਲੈ, ਐਵੇਂ ਲੈਣਾ ਦੀ ਲੋੜ ਨਹੀਂ। ਮੇਰੀ ਬੇਇੱਜ਼ਤੀ ਕਰਾਈ ਵੀ ਇਹ ਤਾਂ ਸਾਂਢੂ ਵੇ ਵੀ ਕਿੱਥੇ ਮੈਂ ਤੇ ਕਿੱਥੇ ਉਹ, ਕਹਿੰਦਾ ਨਾ ਵੇ।
ਇਨਸਾਨ ਨਾ ਜਿਹੜਾ ਹੈਗਾ ਨਾ, ਪੈਸੇ ਨਾਲ ਵੱਡਾ ਨਹੀਂ ਹੁੰਦਾ।
ਹੋਰ ਕਰਨਾ ਵੱਡਾ ਹੁੰਦਾ, ਜਿਹਦੇ ਕੋਲ ਪੈਸਾ ਵਾ ਨਾ, ਉਹਦੇ ਕੋਲ ਦੁ- ਉਹਦੇ ਨਾਲ ਦੁਨੀਆ ਵਾ ਸਾਰੀ।
ਜਦੋਂ ਨਾ ਕੋਈ ਬਿਮਾਰੀ ਲੱਗ ਜਾਂਦੀ ਆ ਨਾ, ਤੇ ਉਦੋਂ ਪੈਸਾ ਕਿਸੇ ਕੰਮ ਨਹੀਂ ਆਉਂਦਾ। ਲੋਕੀ ਨਾ ਲੈ ਲੈ ਕੇ ਨਾ ਪੈਸੇ ਤੇ ਹਸਪੀਟਲਾਂ 'ਚ ਤੁਰੇ ਫਿਰਦੇ ਆ, ਤੇ ਪੈਸਾ ਜਿਹੜਾ ਵਾ ਨਾ ਉਹ ਬਿਮਾਰੀਆਂ ਠੀਕ ਨਹੀਂ ਫਿਰ ਕਰਦਾ ਹੈਗਾ।
ਆਦਤ
ਤੇ ਨਾ ਹੀ ਪੈਸਾ ਜਿਹੜਾ ਵਾ ਇਨਸਾਨ ਨੂੰ ਚੱਕ ਕੇ ਲਿਜਾਂਦਾ ਵਾ, ਚੱਕ ਕੇ ਵੀ ਭੈਣ ਭਰਾ ਹੀ ਲੈ ਕੇ ਜਾਂਦੇ ਆ।
ਜਿਹੜੇ ਭੁੱਖੇ ਨੰਗੇ ਉਹਨਾਂ ਨੂੰ ਬਿਮਾਰੀ ਨਹੀਂ ਲੱਗਦੀ? ਉਹ ਬਿਮਾਰੀਆਂ ਬਚ ਜਾਂਦੇ, ਉਹਨੂੰ ਲੱਗਦਾ ਉਹਨਾਂ ਬਿਮਾਰੀ ਲਾਗੋਂ ਲੰਘ ਜਾਂਦੀ ਜਾਂਦੇ।
ਪਰ ਉਹਨਾਂ ਫੇਰ ਵੀ ਭੈਣ ਭਰਾਵਾਂ ਨੇ ਬਣਾਈ ਹੁੰਦੀ, ਉਹਨਾਂ ਨੇ ਤੇ ਫੇਰ ਵੀ ਜਾਣ ਪਹਿਚਾਣ ਕੱਢੀ ਨਾ ਵੀ ਮੇਰਾ ਸਾਂਢੂ ਆ। ਤੁਸੀਂ ਤਾਂ ਕਿਸੇ ਨਾਲ ਜਾਣ ਪਹਿਚਾਣ ਵੀ ਨਹੀਂ ਕੱਢਦੇ ਕਿ ਉਹ ਮੇਰਾ ਸਾਂਢੂ ਆ।
ਤੇ ਮੈਨੂੰ ਕੀ ਲੋੜ ਆ ਕੱਢਣ ਦੀ ਉਹਦੇ ਨਾਲ?
ਇੰਨਾ ਪੈਸੇ ਦਾ ਹੰਕਾਰ ਨਾ ਚੰਗਾ ਨਹੀਂ ਹੁੰਦਾ। ਮੈਂ ਤਾਂ ਤੁਹਾਡੇ ਨਾਲ ਗੱਲ ਵੀ ਨਹੀਂ ਕਰਦੀ ਉਹਨਾਂ ਦੇ ਨਾਲ ਉਹਨਾਂ ਦੀ ਹੁਣ ਤੇ, ਪਰ ਇਹ ਆ ਕਿ ਹੁਣ ਜਦੋਂ ਤੁਸੀਂ ਗੱਲ ਉਹਨਾਂ ਕਿਸੇ ਨਾਲ ਕਰਨ ਡਏ ਸੀ ਵੀ ਉਹ ਨੰਗ ਵਾ ਜੇ ਉਹ ਆ, ਤੇ ਫਿਰ ਮੈਨੂੰ ਗੁੱਸਾ ਚੜ੍ਹਨ ਲੱਗਦਾ ਵਾ।
ਆਪਣੀ ਭੈਣ ਨੂੰ ਵੀ ਕਹਿ ਦੀ ਵੀ ਉਹਨੂੰ ਸਮਝਾਏ ਥੋੜਾ ਜਿਹਾ ਵੀ ਐਵੇਂ ਜਣੇ ਖਣੇ ਲੱਗ ਨਾ ਮੇਰੇ ਜਾ ਕੇ ਵਾਕ ਵੀ ਨਾ ਕੱਢਣ ਡਿਆ ਵਾ ਕਰੇ।
ਮੈਂ ਤਾਂ ਤੁਹਾਡੀ ਇੱਜ਼ਤ ਬਣਾਉਂਦੀ ਰਹਿੰਦੀ ਆ ਵੀ ਉਹ ਚੰਗੇ ਆ ਚੰਗੇ, ਤੇ ਤੁਸੀਂ ਹੱਦ ਕਰਨ ਡਏ ਵਾ, ਆਪਣੀ ਭੈਣ ਨੂੰ ਕਹਿ ਦੀ, ਆਪਣੇ ਭਾਜੀ ਨੂੰ ਕਹਿ ਦੀ। ਕਿੱਦਾਂ ਮੈਂ ਕਹਿ ਦਵਾਂ ਉਹਨਾਂ ਨੂੰ? ਤੋੜ ਕੇ ਕਿਹਾ ਜਾ ਸਕਦਾ ਕਿਸੇ ਨੂੰ ਏਦਾਂ?
ਤੇ ਕਿਉਂਕਿ ਆਹ ਕਿਉਂ ਨਹੀਂ ਜਾ ਸਕਦਾ?
ਆਪ ਹੀ ਫਿਰ ਕਹਿ ਲਿਓ।
ਆਹ ਵੀ ਕਹਿ ਲਿਓ।
ਆ ਵੀ ਆਪ ਹੀ ਕਹਿ ਲਿਓ, ਜਦ ਜਣੇ ਖਣੇ ਨੂੰ ਨੰਗ ਨੰਗ ਕਹੀ ਜਾਂਦੇ ਆ ਤੇ ਫਿਰ ਆਪ ਹੀ ਜਾ ਕੇ ਕਹਿ ਲਿਓ ਉਹਨਾਂ ਨੂੰ ਵੀ ਹੱਦ ਹੀ ਹੋਈ ਪਈ ਆ ਤੁਹਾਡੇ ਵਾਲੀ ਤੇ ਵੀ
ਜਦੋਂ ਉਹ ਜਿਹੜਾ ਹੈ ਹੀ ਨੰਗ ਵਾ, ਨੰਗ ਹੀ ਉਹਨੂੰ ਨੰਗ ਹੀ ਕਹਿਣਾ। ਉਹ ਗਲੇਡੂ ਮਗਰਮੱਛ ਵਾਂਗੂ ਗਲੇਡੂ ਜਿਹਾ ਛੁੱਟੀ ਜਾਂਦਾ ਆਪਣੇ ਹੈ। ਉਹਨੂੰ ਤੇ ਆਦਤ ਵਾ, ਇਮੋਸ਼ਨਲ ਬਲੈਕਮੇਲ ਕਰਦਾ ਸਾਰਿਆਂ ਨੂੰ ਆਂਦੇ ਉਹ।
ਤੁਹਾਨੂੰ ਲੱਗਦਾ ਹੋਊਗਾ, ਹੁਣ ਮੈਂ ਗਈ ਸੀਗੀ, ਮੈਨੂੰ ਤਾਂ ਉਹਨਾਂ ਨੇ ਕੁਛ ਨਹੀਂ ਏਦਾਂ ਦੀ ਗੱਲ ਕਹੀ।
ਤੈਨੂੰ ਨਹੀਂ ਕਿ ਤੂੰ ਦੱਸਣੀ ਮੈਨੂੰ ਵੀ ਗਈ ਨਹੀਂ ਗਈ, ਤੂੰ ਸੱਚ ਥੋੜੀ ਦੱਸਣਾ ਮੈਨੂੰ।
ਸੱਚ ਹੀ ਦੱਸਦੀ ਆਣ ਕੇ ਸਾਰਾ ਕੁਝ ਤੁਹਾਨੂੰ।
ਮੈਨੂੰ ਨਹੀਂ ਸੱਚ ਚੋਰੀਆਂ ਕਮਾਉਣੀ ਤੂੰ, ਕੀ ਪਤਾ ਕੀ ਚੋਰੀਆਂ ਕਮਾਈਆਂ।
ਐਵੇਂ ਨਹੀਂ ਕਿਸੇ ਨੂੰ ਕਹੀਦਾ ਹੁੰਦਾ, ਰੱਬ ਤੋਂ ਡਰੀਦਾ ਹੁੰਦਾ ਵਾ। ਇੰਨਾ ਹੰਕਾਰ ਜਿਹੜਾ ਨਾ ਉਹ ਚੰਗਾ ਨਹੀਂ ਹੁੰਦਾ।
ਇਹ ਚੰਕਾਰ ਕਿਹੜੀ ਗੱਲ ਆ?
ਤੁਹਾਨੂੰ ਸਿਰਫ ਪੈਸੇ ਦਾ ਹੰਕਾਰ ਆ।
ਆਹ ਮੇਰੇ ਤੋਂ ਹੈਗਾ ਤੇ ਮੈਨੂੰ ਹੈਗਾ ਫਿਰ, ਕਮਾਉਣਾ ਮੈਂ, ਕਮਾਈ ਕਰਦਾ ਮੈਂ।
ਤੇ ਜਿਹੜਾ ਜਦੋਂ ਪਰਮਾਤਮਾ ਜਿਹੜਾ ਵਾ ਨਾ ਤੇ ਕੱਖ ਤੋਂ ਲੱਖ ਕਰ ਦਿੰਦਾ ਤੇ ਲੱਖ ਤੋਂ ਕੱਖ ਕਰ ਦਿੰਦਾ ਜੀ। ਔਰ ਪਰਮਾਤਮਾ ਤੋਂ ਨਾ ਡਰ ਕੇ ਰਹੀਦਾ ਹੁੰਦਾ। ਜਿਹੜੀ ਇਨਸਾਨ ਆ ਨਾ ਪਰਮਾਤਮਾ ਦੇ ਬਣਾਈ ਆ, ਗਰੀਬ ਵੀ ਉਹਨੇ ਬਣਾਇਆ ਵਾ ਤੇ ਅਮੀਰ ਵੀ ਉਹਨੇ ਬਣਾਇਆ ਵਾ।
ਰੱਬ ਇਕੱਲਾ ਉਹਨਾਂ ਦਾ ਨਹੀਂ ਆ, ਮੈਂ ਵੀ ਮੈਂ ਵੀ ਰੱਬ ਦਾ ਨਾਂ ਲੈਣਾ, ਮੇਰਾ ਵੀ ਰੱਬ ਹੈਗਾ।
ਤੇ ਫਿਰ ਰੱਬ ਦੇ ਬਣਾਏ ਇਨਸਾਨਾਂ ਨੂੰ ਮਾੜਾ ਨਹੀਂ ਕਹੀਦਾ ਹੁੰਦਾ।
ਮਾੜਾ ਨਹੀਂ ਕਹੀਦਾ ਕਿਤੇ।
ਆਹੋ।
ਇੱਕ ਪਤਾ ਨਹੀਂ ਕਿੱਥੋਂ ਜਦੋਂ ਕਦੇ ਨਾ ਬਹਿ ਕੇ ਕੋਈ ਫੋਨ ਉਹਦਾ ਕੋਈ ਪਾਰਟੀ ਤੇ ਜਾਣ ਨੂੰ ਕਹਿੰਦਾ, ਮੈਂ ਕਿਹਾ ਚੱਲ ਮੈਂ ਨਹੀਂ ਜਾਣਾ, ਮੈਂ ਕੋਈ ਕੰਮ ਕਰਨੇ, ਮੇਰੀਆਂ ਫਾਈਲਾਂ ਫੂਲਾਂ ਤਿਆਰ ਵਾਲੀਆਂ ਲਾਗੇ ਆ ਕੇ ਬਹਿ ਜਾਂਦੀ ਫੱਬ ਕੇ ਨਾਲ ਗੱਲ ਲੜਨ ਨੂੰ।
ਤੇ ਮੈਂ ਉੱਠ ਕੇ ਚਲ ਜਾਂਦੀ ਆ। ਆ ਵੀ ਮੈਂ ਉੱਠ ਕੇ ਚਲ ਜਾਂਦੀ ਆ, ਪਰ ਮੇਰੇ ਭੈਣ ਭਰਾਵਾਂ ਨੇ ਏਦਾਂ ਨਹੀਂ ਕਹਿਣਾ ਹੈਗਾ।
ਤੇਰੇ ਭੈਣ ਭਰਾ ਨੇ ਅਰਸ਼ੋਂ ਡਿੱਗੇ ਆ ਉਹ।
ਆਹੋ, ਤੁਸੀਂ ਅਰਸ਼ੋਂ ਹੀ ਡਿੱਗੇ ਆ।
ਅਹ
ਜਿੱਥੇ ਭੈਣ ਭਰਾਵਾਂ ਨੇ ਖੜ ਜਾਣਾ ਨਾ, ਉੱਥੇ ਪੈਸੇ ਨੇ ਨਹੀਂ ਖੜਨਾ ਹੈਗਾ।
ਤੇ ਆਪਾਂ ਉਹਨਾਂ ਕਰਕੇ ਆਪਣੇ ਘਰ ਨਾ ਕਲਾ ਰੱਖਿਆ ਕਰ, ਜਿੱਦਾਂ ਮੈਂ ਰਹਿੰਦਾ ਨਾ ਉਦਾਂ ਰਹਿਣਾ।
ਮੈਂ ਤੁਹਾਨੂੰ ਕੁਛ ਉਹਨਾਂ ਬਾਰੇ ਪਹਿਲਾਂ ਕਿਹਾ ਸੀਗਾ?
ਆਹ
ਜੋ ਤੁਸੀਂ ਫੋਨ ਤੇ ਵੀ ਉਹਨਾਂ ਦੀਆਂ ਚੁਗਲੀਆਂ ਦਿਆ ਸੀ ਕਰਨ, ਫਿਰ ਤਾਂ ਮੈਂ ਕਹਿਣਾ ਹੀ ਕਹਿਣਾ ਵਾ।
ਇਹ ਜਿਹੜਾ ਘਰ ਜਿਹੜਾ ਘਰ ਆ ਨਾ ਮੇਰੀ ਕਮਾਈ ਨਾਲ ਚੱਲਦਾ।
ਚੱਲਦਾ ਤੇ ਚੱਲਦਾ ਰਵੇ, ਪਰ ਮੇਰੇ ਭੈਣ ਭਰਾਵਾਂ ਨੂੰ ਵੀ ਕਿਸੇ ਨੇ ਮਾੜਾ ਨਹੀਂ ਕਹਿਣਾ ਹੈਗਾ।
ਆਹੋ ਆਹ ਤੇ ਮੇਰੇ ਲਾਗੇ ਉਹਨਾਂ ਦਾ ਪਤਾ ਆਹ ਮੇਰੇ ਲਾਗੇ ਪਤਾ
ਤੁਹਾਡੇ ਕੋਲ ਨਾ ਮੰਗ ਕੇ ਨਹੀਂ ਉਹ ਖਾਂਦੇ। ਕਦੀ ਆਏ ਤੁਹਾਡੇ ਕੋਲ ਵੀ ਹਾਂ ਸਾਨੂੰ ਦੇ ਦਿਓ?
ਤੇ ਮੈਂ ਦਵਾਂ ਕਿਉਂ ਉਹਨੂੰ?
ਮੈਂ ਵੰਡਣ ਨੂੰ ਕਮਾਏ ਆ।
ਜਿੱਦਣ ਮੰਗਣ ਆਉਣਗੇ ਨਾ, ਉਦਣ ਨਾ ਦਿਓ, ਤੇ ਏਦਾਂ ਨਹੀਂ ਕਹਿਣਾ ਹੈਗਾ ਕਿਸੇ ਨੂੰ ਵੀ।
ਕਹਿਣਾ ਨਹੀਂ ਹੈਗਾ, ਮੈਂ ਤੇਰੇ ਕਹਿ ਤੇ ਚੱਲਣਾ ਨਾ।
ਤੁਹਾਡੇ ਨਾਲ ਨੀ ਕੋਈ ਵਾਰੇ ਆ ਸਕਦਾ।
ਪਤਾ ਨਹੀਂ ਆ ਜਾਂਦੀ ਮੂੰਹ ਚੁੱਕ ਕੇ ਲੜਨਾ। ਉਹ ਨੰਗ ਨੂੰ ਨੰਗ ਨਹੀਂ ਕਹਿਣਾ ਤੇ ਕੀ ਕਹਿਣਾ? ਮੂਡ ਹੀ ਖਰਾਬ ਕਰਤਾ ਸਾਰਾ।
ਆ ਗਏ?
ਹਾਂ, ਆ ਗਿਆ। ਆ ਲੈ ਟਿਫਨ,
ਪਾਣੀ
ਪਾਣੀ ਪਿਆਲ ਦੇ ਘੁੱਟ।
ਪਾਣੀ ਫਿਰ ਮੈਂ ਲਿਆਉਣੀ ਆ ਇਹਦੇ ਵਿੱਚ ਲਿਆਉਣੀ ਆ।
ਇੱਥੇ ਲੈ ਆ ਘੁੱਟ ਕਾ
ਕਮੀਜ਼ ਹੀ ਬੜਾ ਟੰਗਿਆ ਪਿੱਛਿਓਂ।
ਹੈ। ਉਹ ਉਹਦਾ ਮੋਟਰਸਾਈਕਲ ਦੇ ਮਗਰ ਬੈਠਾ ਆਇਆ ਨਾ ਉਹਦੇ ਅਹ ਮੋਹਨ ਦੇ, ਤੇ ਉਹ ਉੱਥੋਂ ਤੁਰ ਕੇ ਆਇਆ ਤੇ ਕਿੱਦਾਂ ਮੁੜਕੋ ਮੁੜਕੀ ਹੋ ਗਿਆ ਸਰੀਰ।
ਅੱਛਾ ਠੀਕ ਆ, ਚੱਲ ਫਿਰ ਮੈਂ ਪਾਣੀ ਲਿਆਉਣੀ ਪਹਿਲਾਂ। ਹੁਣ ਫਰਿੱਜ ਦਾ ਪਾਣੀ ਜਿਹੜਾ ਨਾ ਗਲਾ ਬੜਾ ਫੜਦਾ ਹੀ, ਉਹ ਠਰਿਆ ਪਾਣੀ ਰਲਾਦਾ ਨਹੀਂ ਇਹਦੇ ਵਿੱਚ।
ਆਹੋ, ਚਲੋ ਕੋਈ ਨਹੀਂ, ਨਹੀਂ ਨਹੀਂ ਠੀਕ ਆ।
ਵਾਹਿਗੁਰੂ,
ਉਹਦੇ
ਇੱਥੇ ਹੀ ਹੋਣਾ ਵਾ ਕਿਤੇ ਉਹ ਵੀ,
ਅੱਛਾ,
ਮੈਨੂੰ ਲੱਗਦਾ ਇੱਥੇ ਉਦਾਂ ਹੀ ਬਾਹਰ ਨਿਕਲ ਗਿਆ ਹੋਣਾ ਵਾ।
ਤੇ ਇਹ ਥੱਕ ਹੀ ਜਾਈਦਾ ਸਾਰਾ ਕੰਮ ਕਰਦਿਆਂ ਵੀ ਤਾਂ।
ਥੱਕਣਾ ਹੀ ਆ ਕਿ ਹੋਰ ਕੀ ਆ, ਸਾਰੀ ਦਿਹਾੜੀ ਟੁੱਟ ਟੁੱਟ ਮਰਨ ਵਾਲੀ ਗੱਲ ਵਾ ਕੇ।
ਹਾਂ, ਚੱਲ ਕੋਈ ਨਹੀਂ, ਇਹ ਆ ਵੀ ਸਰੀਰ ਚੱਲਦਾ ਹੀ ਜਾਂਦੇ ਚੰਗਾ ਲੱਗਦਾ।
ਆਹੋ, ਜੋਤੀ ਆਈ ਸੀ ਅੱਜ,
ਹੂੰ ਹੂੰ
ਜੋਤੀ ਆਈ ਸੀ ਸਹੇਲੀ ਮੇਰੀ।
ਅੱਛਾ, ਕੀ ਕਹਿੰਦੀ?
ਕੁਛ ਨੀ, ਠੀਕ ਠਾਕ। ਇੱਧਰਾਂ ਦੀ ਚਾਚੀ ਘਰ ਆਈ ਤੇ ਆਂਦੀ, ਮੈਂ ਕਿਹਾ ਮੈਂ ਹੋ ਕੇ ਜਾਵਾਂ, ਤੇ ਮੈਂ ਕਿਹਾ ਤੂੰ ਤਾਂ ਕਿਤੇ ਸੁਪਨਾ ਹੀ ਹੋ ਗਈ, ਕਿਤੇ ਤੇਰਾ ਜੀ ਨੀ ਕਰਦਾ ਤੇਰਾ ਆਉਣ ਨੂੰ।
ਇੱਥੇ ਬਹਿ ਜਾ। ਅੱਛਾ,
ਤੇ ਆਂਦੀ ਏਦਾਂ ਹੀ ਨਿਆਣੇ ਨਿਊਣੇ ਸਕੂਲੇ ਚਲ ਜਾਂਦੇ ਤਾਂ ਕਰਕੇ, ਨਾਲੇ ਆਂਦੀ ਮੇਰੀ ਨਨਾਣ ਆਈ ਸੀ।
ਉਹਨੇ ਕਹਿਣਾ ਸੀ, ਜੋਤੀ ਤੇਰਾ ਕਿੱਦਾਂ ਜੀ ਕਰ ਪਿਆ ਆਉਣ ਨੂੰ?
ਆਖਿਆ ਬੜਾ, ਅਗਲੀ ਦੀ ਨਨਾਣ ਆਈ ਸੀ ਘਰ, ਕਿਤੇ ਨਨਾਣ ਦੀਆਂ ਸਿਫਤਾਂ ਕਰਦੀ ਨੀ ਥੱਕਦੀ।
ਅੱਛਾ,
ਆਂਦੀ ਇੰਨੀ ਚੰਗੀ ਮੇਰੀ ਨਨਾਣ ਕਿਤੇ, ਆਂਦੀ ਸਭ ਕੋ ਭਾਵੇਂ ਸਾਡੇ ਘਰ ਵਾ ਜਿੰਨਾ ਮਰਜ਼ੀ ਮੈਂ ਕੋਈ ਚੀਜ਼ ਲੈ ਕੇ ਦੇਵਾਂ ਤੇ ਦੂਣੀ ਕਰ ਕਰ ਮੇਰੇ ਉਦਾਂ ਹੀ ਆਂਦੀ ਨਿਆਣਿਆਂ ਨੂੰ ਦੇ ਜਾਂਦੀ ਆ।
ਹਾਂ ਦੰਦਰ, ਕਈਆਂ ਦੇ ਦਿਲ ਬੜੇ ਰੱਜੇ ਹੁੰਦੇ ਆ ਤੇ ਕਈਆਂ ਕੋਲ ਪੈਸਾ ਬੜਾ ਹੁੰਦਾ ਤੇ ਦਿਲ ਨਹੀਂ ਹੁੰਦਾ।
ਹੂੰ ਹੌਸਲਾ ਨਹੀਂ ਪੈਂਦਾ
ਹਾਂ, ਦੇਣ ਨੂੰ ਕਿਹਦਾ ਜੀ ਕਰਦਾ? ਕੋਈ ਚੀਜ਼ ਹੱਥੋਂ ਛੱਡਣ ਨੂੰ ਜੀ ਕਰਦਾ ਕਿਸੇ ਦਾ ਹੈ?
ਨਾ।
ਤੇ
ਤੇ ਮੈਂ ਆਪਣੇ ਮਨ 'ਚ ਸੋਚਾਂ ਵੀ ਸਾਡੀ ਵੀ ਤੇ ਹੈਗੀ ਆ ਨਨਾਣ, ਚਲੋ ਸਾਨੂੰ ਨਾ ਹੀ ਕੁਛ ਦਵੇ, ਕੂਏ ਹੀ ਚੰਗਾ, ਪਿਆਰ ਨਾਲ ਕੂਏ।
ਅਸੀਂ ਮੰਗਦੇ ਆ।
ਅਸੀਂ ਮੰਗਦੇ ਨਹੀਂ ਤੇ ਇਹਨੇ ਧੀਆਂ ਦਾ ਖਾ ਕੇ ਨਹੀਂ ਖੁਸ਼ ਅਸੀਂ ਤੇ ਉਹੀ ਜੇ ਦੇਣ ਜੋਗੇ ਨੀ ਨਾ ਤੇ ਅਸੀਂ ਖਾ ਕੇ ਵੀ ਖੁਸ਼ ਨਹੀਂ।
ਨਹੀਂ ਨਹੀਂ, ਇਹ ਆ ਚਲੋ ਮੈਂ ਤੇ ਇਹੋ ਲੱਗਾ ਗੱਲ ਕਰਨ ਵੀ ਧੀਆਂ ਦੇ ਘਰੋਂ ਦੇ ਆਂਦੇ ਜਾ ਕੇ ਪਾਣੀ ਨਹੀਂ ਪੀਦਾ, ਸਿਆਣੇ ਦੀਆਂ ਗੱਲਾਂ ਵਾ।
ਆਹੋ। ਹੂੰ
ਉਹ ਤੇ ਚਲੋ ਜੋ ਬੰਦਾ ਜਾਂਦਾ ਵਾ ਫਿਰ ਭੈਣ ਭਰਾ ਕਰਦਾ ਹੀ ਆ, ਪਰ ਸਾਡੇ ਉਹ ਕੁੜੀ ਨੂੰ ਅਕਲ ਹੀ ਨਹੀਂ ਵੀ ਉਹ ਮੇਰੇ
ਹੂੰ ਪਤਾ ਨੀ ਉਹ ਉਹਦੇ ਮਤਲਬ ਵੀ ਜਿੱਦਾਂ ਸਹੁਰੇ ਮੇਰੇ ਸਭ ਕੁਛ ਸਹੁਰੇ ਹੀ ਆ ਜਿੱਦਾਂ, ਤੇ ਮੇਰਾ ਜਿਹੜਾ ਭੈਣ ਭਰਾ ਵਾ ਉਹ ਮੇਰੇ ਨੀ ਕਿਸੇ ਕੰਮ ਨਹੀਂ ਹੈਗੇ।
ਨੇ ਸਹੁਰੇ ਵੀ ਤੇ ਨਿੱਕਾ ਭਰਾ ਵੀ ਵੀ ਚੰਡੀਗੜ੍ਹ ਵਾਲਾ।
ਆਹੋ ਸਾਰਾ ਕੁਛ ਹੀ ਕਿ ਹੂੰ
ਗੱਲ ਤੇ ਫੇਰ ਆ ਵੀ ਜਿੱਥੋਂ ਕਿਸੇ ਨੂੰ ਉਹ ਗੱਲ ਵੀ ਚੋਗਾ ਪੈਣਾ ਵਾ, ਉਹਦੇ ਦਰ ਤੇ ਹੀ ਜਾਣਾ, ਉਹਦੇ ਗੁਣ ਗਾਉਣੇ ਆ। ਮੇਰੇ ਵਰਗੇ ਦੇ ਕਿੰਨੇ ਗੁਣ ਗਾਉਣੇ ਦੰਦਰ।
ਉਹ ਤਾਂ ਗੱਲ ਸਹੀ ਆ, ਪਰ ਉਹਦਾ ਭਾਵੇਂ ਬਾਹਰਲੇ ਬੂਹੇ ਤੱਕ ਘਰ ਭਰਿਆ ਨਾ, ਅੱਜ ਕੱਲ ਕੋਈ ਨੀ ਆਂਦਾ ਵੀ ਸਾਡੇ ਕੋਲ ਹੈਗਾ, ਆਂਦੇ ਹੋਰ ਆਈ ਜਾਵੇ।
ਹਾਂ, ਹੁਣ ਤੇ ਹੋਰ ਜਿਹੜੇ ਸਾਡੇ ਰਿਸ਼ਤੇਦਾਰ ਵਾ ਉਹ ਵੀ ਸਾਨੂੰ ਫੋਨ ਲਾਉਣੋਂ ਹਟ ਗਏ ਆ, ਕੋਈ ਸਾਡੇ ਨਾਲ ਕੁੰਦਾ ਹੀ ਨਹੀਂ।
ਉਹ ਤੇ ਫਿਰ ਹੁਣ
ਹਰ ਇੱਕ ਨੂੰ ਪਤਾ ਵੀ ਜੇ ਅਸੀਂ ਇਹਨਾਂ ਨੂੰ ਫੋਨ ਲਾਇਆ, ਜੇ ਇਹਨਾਂ ਨੂੰ ਅਸੀਂ ਜਾਣ ਲੱਗੇ, ਇਹਨਾਂ ਕੋਹ ਕੋ ਮੰਗਣਾ ਹੀ ਆ ਸਾਡੇ ਕੋਲ ਹੈ। ਇਹ ਆ ਵੀ ਆਹੋ।
ਇਹ ਤੇ ਗੱਲ ਸਹੀ ਆ, ਪਰ ਉਦਾਂ ਇੱਕ ਗੱਲ ਅੱਜ ਜੋਤੀ ਵੀ ਕਰਕੇ ਗਈ, ਚੰਗੀ ਕਰਕੇ ਗਈ, ਮੇਰੇ ਤਾਂ ਮਨ ਨੂੰ ਬੜੀ ਲੱਗੀ ਆ।
ਹੂੰ
ਆਂਦੀ ਆ ਵੀ ਤੁਸੀਂ ਕਮੇਟੀ ਪਾਓ ਹਾਂ ਨਿੱਕੀ ਜੀ ਇੱਕ ਹਜ਼ਾਰ ਦੋ ਹਜ਼ਾਰ ਰੁਪਈਆ।
ਹੂੰ ਹੂੰ
ਮੈਂ ਕਿਹਾ ਵੀ ਬਾਊ ਤੇ ਉਹ ਕਮਾਉਣਾ ਤੇ ਉਹ ਖਾਣਾ ਵਾ, ਕਿਸੇ ਵੇਲੇ ਦਿਹਾੜੀ ਨਹੀਂ ਜਾਇਆ ਜਾਂਦਾ ਤੇ ਅਗਲੇ ਪੈਸੇ ਕੱਟ ਲੈਂਦੇ ਆ।
ਹਾਂ
ਤੇ ਮੈਂ ਕਿਹਾ ਮੁਸ਼ਕਲ ਵਾ।
ਹਾਂ।
ਆਂਦੀ ਨਹੀਂ, ਜਿੱਦਾਂ ਮਰਜ਼ੀ ਹੱਥ ਘੁੱਟ ਕੇ ਹਜ਼ਾਰ ਦੋ ਹਜ਼ਾਰ ਰੁਪਈਏ ਦੀ ਕਮੇਟੀ ਪਾਓ ਤੇ ਵੀਹ ਪੰਜੀ ਹਜ਼ਾਰ ਰੁਪਈਆ ਹੋ ਜਾਂਦਾ ਵਾ, ਜਦੋਂ ਲੋੜ ਪਵੇ ਬੋਲੀ ਵਾਧੇ ਘਾਟੇ ਦੀ ਦੇ ਕੇ ਤੇ ਚੁੱਕ ਲਓ। ਤੇ ਪਹਿਲੀ ਕਮੇਟੀ ਸਿਰਫ ਪੂਰੀ ਜਾਣੀ ਆ, ਮੁੜ ਕੇ ਜਦੋਂ ਬੋਲੀ ਦੇ ਦਿੰਦੇ ਫਿਰ ਵਾਧਾ ਘਾਟਾ।
ਦਵਿੰਦਰ, ਆਪਾਂ ਕਮੇਟੀ ਤਾਰਨੀ ਕਿੱਥੋਂ ਆ? ਸਾਨੂੰ ਤੇ ਉਹ ਤਨਖਾਹ ਮਿਲਣੀ ਆ, ਉਹਦੇ ਵਿੱਚੋਂ ਕਿੰਨਾ ਵੇ ਆਪਾਂ ਸੌਦਾ ਪੱਤਾ ਲਈਦਾ, ਕਦੀ ਉਧਰ ਖਰਚਾ, ਕਦੀ ਉਧਰ ਖਰਚਾ, ਤੇ ਇੱਕ ਸੈਂਸਾ ਜਿਹਾ ਬਣ ਜਾਣਾ ਸਾਡਾ, ਇੱਕ ਮਨ ਤੇ ਬੋਝ ਹੋਰ ਮੇਰੇ ਪੈ ਜਾਣਾ ਵੀ ਹਾਏ ਕਮੇਟੀ ਆ ਗਈ, ਹਾਏ ਕਮੇਟੀ ਤਾਰਨੀ ਆ, ਤੇ ਉਹ ਕਿੱਦਾਂ ਤਾਰਾਂਗੇ ਫਿਰ?
ਮੈਂ ਆਖਿਆ ਉਹਨੂੰ, ਮੈਂ ਕਿਹਾ ਸਾਡੇ ਤਾਂ ਅੱਗੇ ਹੀ ਦੇਣ ਲੈਣ ਵਾਲੇ ਆ। ਹੈ ਤੇ ਇਦਾਂ ਹੀ ਆ, ਪਰ ਉਹ ਆਂਦੀ ਵੀ ਚੱਲ ਅੱਛਾ ਜਦੋਂ ਕਿਤੇ ਲੋੜ ਹੋਵੇ ਉਦੋਂ ਤੁਸੀਂ ਵੀ ਇਹ ਘਾਟੇ ਵਾਧੇ ਚੁੱਕ ਸਕਦੇ ਆ, ਕਿਸੇ ਗਾੜੀ ਹੱਥ ਡਾਉਣ ਦੀ ਲੋੜ ਨਹੀਂ ਪੈਂਦੀ। ਮੇਰੇ ਵੱਲ ਵੇਖ ਕੇ ਤੇ ਵਿਚਾਰੀ ਇੰਨੀ ਪਰੇਸ਼ਾਨ ਹੋ ਜਾਂਦੀ ਵੀ ਤੂੰ ਕਿਉਂ ਇਦਾਂ ਦਾ ਮੂੰਹ ਬਣਾਇਆ, ਕਿਉਂ ਤੂੰ ਚੁੱਪ ਕੀਤੀ ਆ। ਤੇ ਮੈਂ ਫਿਰ ਦੱਸਿਆ, ਮੈਂ ਕਿਹਾ ਵੀ ਆਹ ਗੱਲਬਾਤ ਹੋਈ, ਉਹ ਪਿੰਦਰ ਨੇ ਸਾਨੂੰ ਫੋਨ ਕੀਤਾ ਸੀ।
ਗੱਲ ਤੇ ਉਹਦੀ ਵੀ ਠੀਕ ਆ, ਚਲੋ ਕਮੇਟੀ ਨਾਲ ਤੇ ਉਦਾਂ ਇਹ ਆ ਵੀ ਕੋਈ ਨਾ ਕੋਈ ਪੈਸੇ ਜੁੜ ਜਾਂਦੇ ਆ, ਪਰ ਉਹ ਗੱਲ ਤੇ ਪਾਉਣ ਦੀ ਆ ਨਾ ਵੀ ਆਉਣੇ ਕਿੱਥੋਂ ਆ ਸਾਨੂੰ।
ਆਹੋ,
ਉਹੋ ਹੀ ਤੇ ਕਿਸੇ ਵੇਲੇ ਹੁਣ ਤੈਨੂੰ ਪਤਾ ਮਿਲ ਵਾਲੇ ਕਿਸੇ ਗਾਂਹ ਪਿਛਾਂਹ ਕਰਕੇ ਫਿਰ ਤਨਖਾਹ ਦਿੰਦੇ ਆ, ਤੇ ਜੇ ਨਾ ਹੋਊਗਾ ਨਾ ਫਿਰ।
ਉਹਨੂੰ ਮੈਂ ਉਦਾਂ ਕਿਹਾ ਵਾ, ਉਦਾਂ ਮੈਂ ਤੇ ਆਂਦੀ ਸਾਡੇ ਲਾਗੇ ਪਾਉਂਦੀ ਆ, ਮੈਂ ਆਪ ਆਂਦੀ ਦੋ ਕਮੇਟੀਆਂ ਪਾਈਆਂ, ਤੇ ਮੈਂ ਕਿਹਾ ਚੱਲ ਅੱਛਾ ਮੈਂ ਤੇਰੇ ਭਾਜੀ ਨੂੰ ਉਦਾਂ ਪੁੱਛੂੰਗੀ, ਪਰ ਤੂੰ ਚਲੋ ਜਦੋਂ ਕਮੇਟੀ ਪਊਗੀ ਸਾਨੂੰ ਦੱਸ ਦੀ।
ਹੂੰ
ਇਹ ਤਾਂ ਹੁਣ ਤੁਹਾਡੇ ਤੇ ਗੱਲ ਵਾ, ਜੇ ਤੇ ਪਾਉਣੀ ਹੋ ਠੀਕ, ਨਹੀਂ ਤੇ ਉਹਨੇ ਵਿਚਾਰੇ ਨੇ ਕਿਹੜੀ ਬਦੋ ਬਦੀ ਪਵਾ ਦੇਣੀ ਸਾਡੇ ਕੋਲੋਂ।
ਪਤਾ ਕੀ ਗੱਲ ਵਾ, ਮਿਲ ਵਾਲੇ ਉਸ ਤਰ੍ਹਾਂ ਆਂਦੇ ਆ ਵੀ ਜੇ ਕਿਸੇ ਨੇ ਡਬਲ ਡਿਊਟੀ ਕਰਨੀ ਆ ਤੇ ਡਬਲ ਕਰ ਲੇ, ਤੇ ਜੇ ਪਾਉਣੀ ਆ ਕਮੇਟੀ ਤੇ ਨਾ ਹੋਊਗਾ ਤੇ ਡਬਲ ਕਰ ਲਾਂਗੇ, ਮੈਂ ਦਿਨੇ ਵੀ ਕਰ ਲਿਆ ਕਰੂੰਗਾ ਤੇ ਮੈਂ ਰਾਤ ਵੀ ਕਰ ਲਿਆ ਕਰੂੰਗਾ।
ਹੂੰ ਅੱਛਾ। ਹੂੰ ਹਾਂ, ਹਾਏ ਰਾਤ ਡਿਊਟੀ ਕਰਕੇ ਅੱਗੇ ਤੇ ਸਰੀਰ ਤੁਹਾਡਾ ਉਦਾਂ ਦਾ ਤੇ ਮੁੜ ਕੇ ਫਿਰ ਬਿਮਾਰ ਹੀ ਨਾ ਕਿਤੇ ਪੈ ਜਿਓ ਨੀਂਦਰੇ ਨਾ।
ਚੱਲ ਕੁਛ ਨਹੀਂ ਹੁੰਦਾ, ਕੋਈ ਨਹੀਂ। ਤੇ ਇਹ ਮੈਂ ਤੇ ਉਦੋਂ ਦੀ ਕਰ ਲੈਣੀ ਸੀ, ਰਾਤ ਵੀ ਡਿਊਟੀ ਕਰ ਲੈਣੀ, ਮੈਂ ਤੇ ਤੁਹਾਡਾ ਕਰਕੇ ਨਹੀਂ ਸੀ ਕਰਦਾ ਵੀ ਆਖੋਗੇ ਵੀ ਸਾਨੂੰ ਮਾਂ ਪੁੱਤ ਅਸੀਂ ਇਕੱਲੇ ਰਹਿ ਜਾਂਦੇ ਮਗਰ ਵੀ ਰਾਤ ਸਾਡੇ ਲਾਗੇ ਕੋਈ ਨਹੀਂ ਹੁੰਦਾ।
ਨਹੀਂ ਨਹੀਂ, ਚਲੋ ਮਾਲਕ ਦਾ ਆਸਰਾ ਹੋਣਾ ਚਾਹੀਦਾ ਵਾ, ਬੰਦੇ ਦਾ ਵੀ ਬੜਾ ਆਸਰਾ ਵਾ ਤੇ ਰੱਬ ਦਾ ਵੀ ਜ਼ਿਆਦਾ ਆਸਰਾ ਵਾ।
ਹਾਂ ਹੂੰ
ਸਾਨੂੰ ਕੋਈ ਡਰ ਨਹੀਂ ਮਾਂ ਪੁੱਤਾਂ ਨੂੰ ਹੈਗਾ ਇੱਥੇ ਉਦਾਂ ਤੇ,
ਅੱਛਾ, ਇਹ ਤੇ ਤੁਹਾਡੇ ਨਾਲ ਸਲਾਹ ਕਰਕੇ ਹੀ ਹੈ, ਜੇ ਤੁਸੀਂ ਆਖੋ ਤੇ ਮੈਂ ਰਾਤ ਕਰ ਲਿਆ ਕਰਾਂਗਾ ਡਿਊਟੀ।
ਪਰ ਮੈਨੂੰ ਤੇ ਇਹ ਆ ਨਾ ਵੀ ਮੁੜ ਕੇ ਬਿਮਾਰ ਨਾ ਨਾ ਪੈ ਜਿਓ ਰਾਤ ਦੇ ਨੀਂਦਰੇ ਨਾਲ। ਇਹ ਤਾਂ ਹੁਣ ਤੁਸੀਂ ਆਪਣੇ ਸਰੀਰ ਵੱਲ ਵੇਖਣਾ ਵਾ।
ਚੱਲ ਕੁਛ ਨਹੀਂ ਹੁੰਦਾ ਦੰਦਰ, ਕੋਈ ਗੱਲ ਨਹੀਂ ਕਿ ਦਵਾਈ ਦੂਈ ਖਾ ਕੇ ਮੈਂ ਤੁਰਿਆ ਰਹੂੰਗਾ ਕਿ ਕੀ ਕਰਨਾ, ਡਿਊਟੀ ਤੇ ਕਰਾਂਗਾ।
ਹੂੰ ਜਾਂ ਤੇ ਫਿਰ ਹਫ਼ਤੇ 'ਚ ਇੱਕ ਦੋ ਦਿਨ ਹੀ ਜਾਓ, ਤੇ ਚੱਲ ਜੇ ਮਹੀਨੇ 'ਚ ਪੰਜ ਛੇ ਦਿਨ ਅੱਠ ਦਿਨ ਵੀ ਲੱਗ ਜਾਣਗੇ ਰਾਤ ਦੇ ਇੱਦਾਂ ਰਲ ਮਿਲ ਕੇ, ਚੱਲ ਫੇਰ ਇਹ ਆ ਵੀ ਕਮੇਟੀ ਜੋਗੇ ਨਿਕਲ ਸਕਦੇ ਥੋੜੇ ਬਹੁਤੇ।
ਹਾਂ ਚੱਲ ਵੇਖ ਲਾਂਗੇ ਜਿੱਦਾਂ ਵੀ ਹੋਊਗਾ ਕਿਸੇ ਦਿਨ।
ਇਹ ਤਾਂ ਹੁਣ ਪੁੱਛਣਾ ਪੈਣਾ ਉੱਥੇ ਜੇ ਹੋਊਗੀ ਰਾਤ ਦੀ।
ਉਹ ਮੈਂ ਕਹਿ ਦਿਆ ਕਰੂੰ ਵੀ ਕਿਸੇ ਵੇਲੇ ਮੈਂ ਰੁਕ ਜਿਆ ਕਰੂੰਗਾ ਰਾਤ, ਵੀ ਕਿਸੇ ਵੇਲੇ ਰਾਤ ਮੈਂ ਕਰ ਲਿਆ ਕਰੂੰਗਾ।
ਅੱਛਾ, ਤੇ ਫੇਰ ਰੋਟੀ ਤੁਹਾਡੀ ਰਾਤ ਨੂੰ ਉੱਥੇ ਕੌਣ ਪਹੁੰਚਾਊ?
ਉਹ ਕੋਈ ਨਾ ਕੋਈ ਤਾਂ ਇੱਧਰੋਂ ਰਾਤ ਨੂੰ ਜਾਂਦੇ ਹੀ ਆ ਜਿਹੜੇ ਬੰਦੇ, ਮੈਂ ਉਹਨਾਂ ਨੂੰ ਕਹਿ ਦੂੰਗਾ ਵੀ ਮੇਰੇ ਘਰੋਂ ਰੋਟੀ ਫੜ ਲਿਆਓ।
ਆਹੋ, ਉਦਾਂ ਇਹ ਤੇ ਹੈ ਵੀ ਇੱਧਰੋਂ ਸਾਰੇ ਲੰਘਦੇ ਆ ਗਾੜੀ।
ਹੈਂ, ਆਹੋ, ਤੇ ਜੇ ਨਾ ਹੋ ਗਿਆ ਕਰੂਗਾ, ਜਿੱਦਣ ਮੈਂ ਰਾਤ ਨੂੰ ਡਿਊਟੀ ਕਰਨੀ ਆ ਉਦੋਂ ਮੈਂ ਸਵੇਰੇ ਪਕਾ ਕੇ ਲੈ ਜਾਇਆ ਕਰਨੀ ਆ ਰਾਤ ਦੀਆਂ ਵੀ।
ਆ ਰਾਣਾ ਵੀ ਲੰਘਦਾ ਵਾ। ਆਹੋ, ਇਹ ਤੇ ਹੈ ਹੀ ਆ।
ਹੈਂ, ਆਹੋ, ਰਾਤ ਦੀਆਂ ਵੀ ਨਾਲ ਹੀ ਲੈ ਜਾਇਆ ਕਰੂੰਗਾ ਸਵੇਰੇ ਹੀ ਪਕਾ ਕੇ।
ਕੋਈ ਨਹੀਂ, ਉਹ ਤੇ ਮੈਂ ਪਕਾ ਦੂੰਗੀ।
ਆਹੋ, ਉਹ ਨਾ ਲਿਫਾਫੇ 'ਚ ਵਲੇਟ ਕੇ ਰੱਖ ਲਈਏ ਨਾ, ਉਹ ਬਈਆਂ ਨਹੀਂ ਹੁੰਦੀਆਂ।
ਹੂੰ ਇਹ
ਕੋਈ ਗੱਲ ਨਹੀਂ, ਉਦਾਂ ਹੀ ਉਹ ਤਾਜ਼ੀਆਂ ਹੀ ਰਹਿੰਦੀਆਂ ਵਾ, ਹਨਾ।
ਚਲੋ, ਪੀਣੀ ਆ ਚਾਹ ਚੂ ਘੁੱਟ ਬਣਾ ਦਾ। ਓਦਾਂ ਮੈਂ ਲੱਗੀ ਸੀ ਚੌਲਾਂ ਦੀ ਕੜੀ ਬਣਾਉਣਾ, ਕੜਾਹੀ ਰੱਖੀ ਤੇ ਲੱਗੀ ਸੀ ਤੜਕਾ ਲਾਉਣ।
ਅੱਛਾ,
ਬਣਾ ਦਾ ਚਾਹ ਘੁੱਟ, ਪੀਣੀ ਆ ਤੇ?
ਇਹ ਨਹੀਂ, ਚਾਹ ਨਹੀਂ ਕੀ ਪੀਣੀ ਨਾ, ਤੇ ਹੁਣ ਤੂੰ ਏਦਾਂ ਕਰ ਵੀ ਰੋਟੀ ਬਣਾ ਲਾ, ਫਿਰ ਮੁੜ ਕੇ ਰੋਟੀ ਖਾ ਲਾਂਗੇ।
ਹੂੰ ਆਹੋ,
ਰਾਤ ਨੂੰ ਘੁੱਟ ਪੀਣੀ ਹੋਊ ਤੇ ਰਾਤ ਨੂੰ ਪੀ ਲਾਂਗੇ, ਰਾਤ ਨੂੰ ਪੀ ਲਾਂਗੇ ਘੁੱਟ।
ਆ ਰਾਤ ਨੂੰ ਚਾਹ ਫੇਰ ਬਣਾ ਲਾਂਗੇ ਮਗਰੋਂ। ਚੰਗਾ।
ਥੋੜਾ ਜਿਹਾ ਹੋ ਜਾਂਦਾ ਮਨ ਨੂੰ ਸਿਦਕ ਜਿਹਾ ਆ ਜਾਂਦਾ ਵੀ ਜਿਸ ਤਰ੍ਹਾਂ ਕੋ ਪੀਤਾ ਵਾ, ਹਨਾ।
ਆਹੋ, ਠੀਕ ਵਾ।